ਜਿਵੇਂ ਪਤਾ ਨਹੀਂ ਕਿੱਥੋਂ ਆਪਾਂ ਜੀ ਅਫਰੀਕਨ ਕੰਟਰੀਆਂ ਦੇ ਵਿੱਚੋਂ ਨਹੀਂ ਨਿਕਲ ਰਹੇ ਹੁੰਦੇ। ਆਪਾਂ ਵੀਡੀਓਜ਼ ਦੇਖਦੇ ਹਾਂ, ਅਫਰੀਕਨ ਕੰਟਰੀਜ਼ ਵਿੱਚ ਐਵੇਂ ਦੇ ਪਹਾੜ ਹੁੰਦੇ ਨੇ ਰਸਤੇ ਦੇ ਵਿੱਚ। ਪੈਰ ਸੜ ਗਏ, ਪੈਰ ਸੜ ਗਏ, ਪੈਰ ਸੜ ਗਏ, ਪੈਰ ਸੜ ਗਏ। ਸਿੱਧਾ ਟੱਪ ਜਾਓ। ਦੌੜ ਗਈ, ਦੌੜ ਗਈ ਕਰਾਂ। ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਗੇ ਤੇ ਅਸੀਂ ਵੀ ਬਹੁਤ ਵਧੀਆ ਹਾਂ।
ਤੇ ਅੱਜ ਹੀ ਅਸੀਂ ਅੱਜ ਚੱਲੇ ਹਾਂ ਜੀ ਗੁਰਦੁਆਰਾ, ਪਹਿਲਾਂ ਨਾਡਾ ਸਾਹਿਬ ਜਾਣਾ, ਫਿਰ ਜਾਣਾ ਜੀ ਆਪਾਂ ਪੰਜੋਖੜਾ ਸਾਹਿਬ, ਜੋ ਕਿ ਹਰਿਆਣੇ ਵਿੱਚ ਪੈ ਜਾਂਦੇ ਨੇ ਦੋਨੋਂ ਗੁਰਦੁਆਰਾ ਸਾਹਿਬ।
ਪੰਜੋਖੜਾ ਸਾਹਿਬ।
ਤੇ ਅਚਾਨਕ ਬਣਿਆ ਸਾਡਾ ਪ੍ਰੋਗਰਾਮ ਅੱਜ ਸਵੇਰੇ ਸਵੇਰੇ ਤੇ
ਸਹੀ ਗੱਲ ਆ, ਕਿਉਂਕਿ ਇਹ ਨਾ ਸ਼ਿੱਪੀ ਕਿੰਨੇ ਦਿਨਾਂ ਦਾ ਕਹਿ ਰਹੇ ਸੀ ਕਿਤੇ ਘੁੰਮਣ ਚੱਲੀਏ, ਘੁੰਮਣ ਚੱਲੀਏ। ਮੇਰੇ ਕੋਲੋਂ ਨਾ ਘੁੰਮਣ ਦੇ ਥਾਂ ਤੇ ਨਾ ਗੁਰਦੁਆਰਾ ਸਾਹਿਬ ਹੀ ਆਉਂਦੇ ਨੇ। ਮੈਨੂੰ ਗੁਰਦੁਆਰਾ ਸਾਹਿਬ 'ਚ ਜਾਣਾ ਬਹੁਤ ਵਧੀਆ ਲੱਗਦਾ ਵਾ, ਹਨਾ।
ਸਹੀ ਗੱਲ ਹੈ। ਹੂੰ
ਤੇ ਕਿਉਂਕਿ ਸ਼ੁਰੂ ਤੋਂ ਹੀ ਅਸੀਂ ਗੁਰਦੁਆਰਾ ਸਾਹਿਬ ਬਹੁਤ ਜਾਂਦੇ ਆ ਤੇ ਸਾਨੂੰ ਵਧੀਆ ਲੱਗਦਾ ਵਾ ਗੁਰੂ ਦੇ ਘਰੇ ਜਾ ਕੇ। ਤੇ ਇਬਾਦਤ ਨੂੰ ਵੀ ਲੈ ਕੇ ਜਾਂਦੇ ਆ।
ਹੂੰ
ਇਬਾਦਤ ਫਸਟ ਟਾਈਮ ਜਾਊਗੀ। ਅਸੀਂ ਪੰਜੋਖੜਾ ਸਾਹਿਬ ਉਦੋਂ ਜਾਂਦੇ ਹੁੰਦੇ ਸੀ ਜਦੋਂ ਦੀਦੀ ਵੰਸ਼ ਨੂੰ ਲੈ ਕੇ ਆਉਂਦੇ ਸੀ ਤੇ ਵੰਸ਼ ਨੂੰ ਮੱਥਾ ਟਿਕਾਉਣ ਵਾਸਤੇ ਲੈ ਕੇ ਜਾਂਦੇ ਹੁੰਦੇ ਸੀ ਉੱਥੇ।
ਹੂੰ
ਤੇ ਵੰਸ਼ ਸਾਡਾ ਉੱਥੋਂ ਹੀ ਠੀਕ ਹੋਇਆ, ਬਹੁਤ ਫਰਕ ਪੈ ਗਿਆ ਵੰਸ਼ ਨੂੰ ਉਸ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੇ ਨਾ, ਕਿਉਂਕਿ ਵੰਸ਼ ਪਹਿਲਾਂ ਠੀਕ ਨਹੀਂ ਸੀ ਇੰਨਾ।
ਹੂੰ ਹੂੰ ਤੇ ਉੱਥੋਂ ਪੰਜੋਖੜਾ ਸਾਹਿਬ ਦੇ ਇਤਿਹਾਸ ਬਾਰੇ ਵੀ ਤੁਹਾਨੂੰ ਦੱਸਾਂਗੇ, ਖਾਸੀਅਤ। ਵੈਸੇ ਤਾਂ ਗੁਰਦੁਆਰਾ ਜਿੱਥੇ ਵੀ ਹੁੰਦੇ ਨੇ ਹਰੇਕ ਪਰਮਾਤਮਾ ਦਾ ਵਾਸ ਹੁੰਦਾ, ਲੇਕਿਨ ਪੰਜੋਖੜਾ ਸਾਹਿਬ ਇੱਕ ਵਾਰੀ ਜਾਵਾਂਗੇ, ਤੁਹਾਨੂੰ ਦੱਸਾਂਗੇ।
ਹੂੰ
ਪਹਿਲਾਂ ਨਾਡਾ ਸਾਹਿਬ ਜਾਣ ਲੱਗਿਆ, ਉਸ ਤੋਂ ਬਾਅਦ ਪੰਜੋਖੜਾ ਸਾਹਿਬ, ਤੇ ਸਾਡੇ ਨਾਲ ਚੱਲੋ, ਤੁਸੀਂ ਵੀ ਦਰਸ਼ਨ ਕਰਿਓ। ਤੇ ਹੁਣ ਆਪਾਂ ਚੱਲਦੇ ਹਾਂ। ਟ੍ਰੈਫਿਕ ਦੇ ਵਿੱਚ ਨਾ ਆਟੋਮੈਟਿਕ ਗੱਡੀ ਦੇ ਜੋ ਨਜ਼ਾਰੇ ਬੱਝੇ ਜਾਂਦੇ ਨੇ ਨਾ, ਸੱਚੀ ਕਹਿ ਰਿਹਾ, ਉਹ ਕਿਸੇ ਗੱਡੀ ਵਿੱਚ ਨਹੀਂ ਮੈਨੂੰ ਮਿਲੇ।
ਸਹੀ ਗੱਲ ਆ।
ਕਿਉਂਕਿ ਮੈਂ ਚਾਹੇ ਸਵਿਫਟ ਵੀ ਚਲਾਈਏ, ਚਾਹੇ ਮੈਂ i20 ਵੀ ਚਲਾਈਏ, ਸਭ ਤੋਂ ਪਹਿਲੀ ਗੱਡੀ ਮੇਰੀ ਮਰੂਤੀ ਸੀ, ਮਰੂਤੀ 800, ਉਹ ਵੀ ਚਲਾਈ ਮੈਂ 5-6 ਮਹੀਨੇ।
ਹੂੰ
ਤੇ ਜੋ ਸਵਾਦ ਆਟੋਮੈਟਿਕ ਗੱਡੀ ਦੇ ਰਹੀ ਹੈ ਨਾ, ਉਹ ਨਹੀਂ ਆਇਆ ਕਿਤੇ ਵੀ। ਉਹ ਕਾਰਨ ਕੀ ਹੈ ਕਿ ਟ੍ਰੈਫਿਕ ਦੇ ਵਿੱਚ ਕਲੱਚ ਗੇਅਰ, ਕਲੱਚ ਗੇਅਰ ਵਾਲਾ ਬੜਾ ਰੌਲਾ ਹੁੰਦਾ। ਇੱਥੇ ਬੇਫਿਕਰ ਹੋ ਕੇ ਤੁਸੀਂ ਗੱਡੀ ਚਲਾ ਸਕਦੇ ਆ, ਹਨਾ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ, ਹਨਾ।
ਸਹੀ ਗੱਲ ਆ, ਬਿਲਕੁਲ ਬਿਲਕੁਲ।
ਬਾਕੀ ਹੁਣ ਸਭ ਤੋਂ ਪਹਿਲਾਂ ਅਸੀਂ ਚੱਲੇ ਹਾਂ ਜੀ ਨਾਡਾ ਸਾਹਿਬ।
ਹੂੰ
ਰਸਤੇ ਦੇ ਵਿੱਚ ਇਹ ਨਾਡਾ ਸਾਹਿਬ ਗੁਰਦੁਆਰਾ ਮੋਹਾਲੀ ਤੋਂ ਤਕਰੀਬਨ ਤਕਰੀਬਨ 50 ਕਿਲੋਮੀਟਰ ਦੀ ਵਾਟ ਤੇ ਹੈਗੇ।
ਹੂੰ ਮਤਲਬ ਜਿੱਥੋਂ ਸਾਡਾ ਘਰ ਆ।
ਤੇ ਜੇ ਸਾਡੇ ਘਰ ਤੋਂ, ਸਾਡਾ ਘਰ ਉਹ ਖਰੜ ਵਾਲੀ ਕਾਰਨਰ ਜਿੱਥੇ ਹੈਗਾ, ਤੇ ਜਿੱਥੋਂ ਮੋਹਾਲੀ ਬਿਲਕੁਲ ਸ਼ੁਰੂ ਹੁੰਦਾ, ਤੇ ਉੱਥੋਂ ਲੈ ਕੇ ਇੱਥੇ ਮਤਲਬ 50 ਕਿਲੋਮੀਟਰ ਪੈ ਜਾਂਦਾ ਸਾਨੂੰ।
ਹੂੰ ਹੂੰ ਹੂੰ
ਜਿੰਨਾ ਕੁ ਸਾਡਾ ਪਿੰਡ ਪੈਂਦਾ, ਉਨਾ ਕੁ ਸਾਨੂੰ ਇੱਥੋਂ ਪੈ ਜਾਂਦਾ। ਟਾਈਮ ਵੀ ਐਗਜ਼ੈਕਟ ਸੇਮ ਹੀ ਲੱਗਦਾ, ਸੇਮ ਹੀ ਲੱਗਦਾ ਜਾਣ ਨੂੰ।
ਸੇਮ ਹੀ ਆ, ਹਾਂ।
ਤੇ ਅਸੀਂ ਜਾ ਰਹੇ ਹਾਂ ਵਾਇਆ ਜੀਰਕਪੁਰ, ਕਿਉਂਕਿ ਜੀਰਕਪੁਰ ਵੱਲ ਸੜਕਾਂ ਠੀਕ ਨੇ, ਇਧਰੋਂ ਬੱਤੀਆਂ ਬੁੱਤੀਆਂ ਬਹੁਤ ਆਣੀਆਂ ਸੀ, ਤਾਂ ਕਰਕੇ ਆਪਾਂ ਇਧਰੋਂ ਨਹੀਂ ਜਾ ਰਹੇ ਹੈਗੇ।
ਲਾਈਟਸ, ਹਾਂ।
ਤੇ ਗੱਡੀ ਚਲਾਉਂਦੇ ਹੋਏ ਜਿਹੜੀ ਗੱਡੀ ਦੀ ਵੀਡੀਓ ਬਣਦੀ ਹੈ ਨਾ, ਉਹ ਬਹੁਤ ਵਧੀਆ ਬਣਦੀ, ਕਿਉਂਕਿ ਪੋਜੀਸ਼ਨਿੰਗ ਬਹੁਤ ਵਧੀਆ ਹੈ।
ਹੂੰ
ਮੈਨੂੰ ਮਤਲਬ ਕੋਈ ਉਹ ਦਿੱਕਤ ਨਹੀਂ ਆ ਰਹੀ ਵੀ ਮੈਂ ਇੱਕ ਹੱਥ ਨਾਲ ਫੋਨ ਫੜੀ ਪਿਆ ਤੇ ਇੱਕ ਹੱਥ ਨਾਲ, ਕਿਉਂਕਿ ਗੇਅਰ ਤਾਂ ਪਾਣਾ ਹੀ ਨਹੀਂ ਹੁਣ, ਗੇਅਰ ਤਾਂ ਪਿਆ ਹੀ ਹੋਇਆ, ਸਟੀਅਰਿੰਗ ਫੜਿਆ ਹੋਇਆ ਇੱਕ ਹੱਥ ਨਾਲ। ਆਪਾਂ ਆ ਗਏ ਹਾਂ ਜੀ ਜੀਰਕਪੁਰ। ਜੀਰਕਪੁਰ ਇੱਕ ਬਹੁਤ ਹੀ ਵਧੀਆ ਸ਼ਹਿਰ ਹੈ ਜੋ ਕਿ ਨੇੜੇ ਪੈ ਜਾਂਦਾ ਮੋਹਾਲੀ ਦੇ ਤੇ ਚੰਡੀਗੜ੍ਹ ਦੇ। ਇਹ ਟਰਾਈ ਸਿਟੀ ਇਹਦੇ ਕਰਕੇ ਕਿਹਾ ਜਾਂਦਾ ਵੈਸੇ ਇਹਨੂੰ। ਜੀਰਕਪੁਰ ਤਾਂ ਨਹੀਂ ਆਉਂਦਾ ਟਰਾਈ ਸਿਟੀ ਚ ਕਿਰਨ?
ਚੰਡੀਗੜ੍ਹ, ਪੰਚਕੂਲਾ, ਮੋਹਾਲੀ ਆਉਂਦਾ ਹੈ, ਤਿੰਨ ਤਿੰਨ ਆਉਂਦੇ ਨੇ।
ਹਾਂ, ਉਹ ਆਉਂਦੇ ਨੇ
ਵੈਸੇ ਤਾਂ ਹੁਣ ਜੀਰਕਪੁਰ ਵੀ ਜੁੜ ਗਿਆ ਤੇ ਨਾਲ ਕੀ ਕਹਿੰਦੇ ਨੇ ਬਨੂੜ ਵੀ ਜੁੜ ਗਿਆ, ਖਰੜ ਵੀ ਜੁੜ ਗਿਆ। ਹੁਣ ਤਾਂ 6 ਸਿਟੀਆਂ ਜੁੜ ਗਈਆਂ ਨੇ।
ਸਾਰੇ।
ਤੈਨੂੰ ਟਰਾਈ ਸਿਟੀ ਦੀ ਥਾਂ ਜਗ੍ਹਾ ਤੇ 6 ਸਿਟੀ, ਡੇਰਾ ਬੱਸੀ ਵੀ ਨਾਲ ਹੀ ਜੁੜ ਗਿਆ ਹੁਣ ਤਾਂ ਵੈਸੇ।
ਹੁਣ ਵੇਖਿਆ ਜਾਵੇ ਤਾਂ ਡੇਰਾ ਬੱਸੀ ਵੀ ਲੱਗੇ ਲੱਗਣ ਲੱਗ ਪੈਂਦਾ, ਕਿਉਂਕਿ ਫਲੈਟ ਉੱਥੋਂ ਤੱਕ ਵੀ ਬਣ ਗਏ ਆ ਨਾ ਹੁਣ।
ਬਣ ਗਏ ਨੇ, ਬਣ ਗਏ। ਸੋ ਇਹ ਉਸ ਦੇ ਅਕੋਰਡਿੰਗ ਹੀ ਬਣੇ ਹੋਏ ਨੇ ਸਾਰੇ ਫਲੈਟ, ਕਿ ਨਹੀਂ? ਕਿਰਨ, ਆਪਾਂ ਨਾ ਇੱਥੇ ਉਹ ਲਵਾ ਲਈਏ ਇੱਕ ਇਸ ਥਾਂ ਦੇ ਉੱਪਰ ਆਪਾਂ ਫੋਨ ਟੰਗਣ ਵਾਲਾ, ਕਿਉਂਕਿ ਐਵੇਂ ਨਾ ਹੱਥ ਫ੍ਰੀ ਹੋ ਜਾਇਆ ਕਰੇਗਾ। ਆਪਾਂ ਲਿੱਤਾ ਸੀ i20 ਵਾਸਤੇ, ਪਰ ਉਹ ਵਧੀਆ ਨਹੀਂ ਸੀ। ਮੈਂ ਚੈੱਕ ਕਰਕੇ ਲਾਂਗਾ ਹੁਣ।
ਉਹ ਤਾਂ ਪਰ ਸ਼ੀਸ਼ੇ ਤੇ ਲੱਗਦਾ ਸੀ I think ਨਾ।
ਨਹੀਂ ਨਹੀਂ, ਤਾਂ ਫਿੱਟ ਹੋ ਜਾਂਦਾ ਸੀ, ਪਰ ਮੈਂ ਇੱਥੇ ਲੱਗ ਜਾਏਗਾ ਨਾ ਆਪਣਾ ਬੜਾ ਸੋਹਣਾ, ਉਹ ਮੈਂ ਦੇਖ ਕੇ ਲੈਣਾ।
ਹੂੰ
ਨਾਡਾ ਸਾਹਿਬ ਪਹੁੰਚਣ ਤੋਂ ਪਹਿਲਾਂ ਆ ਜਿਹੜੇ ਰਸਤੇ ਵਿੱਚ ਛੋਟੇ ਛੋਟੇ ਮਿੱਟੀ ਦੇ ਟਿੱਬੇ ਜੇ ਕਹਿ ਸਕਦੇ ਆ, ਮਿੱਟੀ ਦੇ ਪਹਾੜ ਕਹਿ ਲਓ ਜਾਂ ਟਿੱਬੇ ਕਹਿ ਲਓ, ਵੈਸੇ ਪਹਾੜ ਤਾਂ ਨਹੀਂ ਗੇ, ਇਹ ਟਿੱਬੇ ਹੀ ਨੇ ਉੱਚੇ, ਕਾਫੀ ਉੱਚੇ ਟਿੱਬੇ ਨੇ, ਵਧੀਆ ਲੱਗਦੇ ਨੇ ਜਿਵੇਂ ਆਪਾਂ ਕਿਤੇ ਹਿਲ ਸਟੇਸ਼ਨ ਵੱਲ ਜੇ ਆ ਚੁੱਕੇ ਹੋਈਏ। ਤੇ ਨਾਡਾ ਸਾਹਿਬ ਗੁਰਦੁਆਰਾ ਸਾਹਿਬ ਦੀ ਇੱਥੋਂ ਸ਼ੁਰੂਆਤ ਹੋ ਜਾਂਦੀ ਹੈ। ਕਿੰਨਾ ਸੋਹਣਾ ਲੱਗ ਰਿਹਾ ਵਿਊ, ਹਨਾ?
ਹੂੰ
ਵਿਊ ਹੀ ਤਾਂ ਹੈਗਾ, ਦੇਖੋ ਕਿੱਡਾ ਜ਼ਿਆਦਾ ਵਧੀਆ ਲੱਗ ਰਿਹਾ ਰਸਤਾ, ਜਿਵੇਂ ਪਤਾ ਨਹੀਂ ਕਿੱਥੋਂ ਆਪਾਂ ਜੀ ਅਫਰੀਕਨ ਕੰਟਰੀਆਂ ਦੇ ਚੋਂ ਨਹੀਂ ਨਿਕਲ ਰਹੇ ਹੁੰਦੇ।
ਹੂੰ
ਆਪਾਂ ਵੀਡੀਓਜ਼ ਦੇਖਦੇ ਹਾਂ, ਅਫਰੀਕਨ ਕੰਟਰੀਜ਼ ਵਿੱਚ ਐਵੇਂ ਦੇ ਪਹਾੜ ਹੁੰਦੇ ਨੇ ਰਸਤੇ ਦੇ ਵਿੱਚ।
ਹੂੰ ਵੇਖ ਕਿਵੇਂ ਸੀ।
ਵੈਰੀ ਨਾਈਸ।
ਇਹਦੇ ਵਿੱਚ ਪੱਥਰ ਵੀ ਮਿਕਸ ਹੁੰਦਾ ਸੀ।
ਹਾਂ, ਮਿਕਸ ਹੋਇਆ, ਕੱਲੀ ਮਿੱਟੀ ਥੋੜੀ ਹੈ।
ਹੂੰ।
ਬਾਕੀ ਪਤਾ ਨਹੀਂ ਆਪਾਂ ਕਿਹੜਾ ਕਦੇ ਖੋਦ ਕੇ ਦੇਖਿਆ।
ਨਹੀਂ, ਪੱਥਰ ਹੁੰਦਾ ਮੇਰੇ ਹਿਸਾਬ ਨਾਲ।
ਪੱਕੀ ਗੱਲ ਹੈ।
ਮੈਨੂੰ ਲੱਗਦਾ ਸ਼ਾਇਦ ਆ ਜਿਵੇਂ ਸਾਈਡਾਂ, ਬਾਕੀ ਪਤਾ ਨਹੀਂ ਉਹ ਵੇਖਣ ਨੂੰ ਪੱਥਰ ਲੱਗਦਾ ਕਿ ਮਿੱਟੀ ਲੱਗਦੀ ਆ।
ਤੁਹਾਨੂੰ ਯਾਦ ਹੈ ਆਪਾਂ ਇੱਕ ਵਾਰੀ ਆ ਗੱਡੀ ਚੜਾਈ ਸੀ ਤੇ ਫੋਟੋ ਖਿਚਾਈ ਸੀ ਮਿੱਟੀ ਜੀ ਤੇ।
ਇੱਥੇ ਚ ਗੱਡੀ ਚੜਾਈ ਆ i20, ਫੋਟੋ ਖਿਚਾਈ ਆ। ਹੂੰ।
ਰਸਤਾ ਜਿਹਾ ਇੱਧਰ ਕਿਸੇ ਪਿੰਡ ਨੂੰ ਜਾਂਦਾ, ਉੱਪਰ ਜਾਂਦਾ ਹੋਣਾ ਕਿਸੇ ਪਹਾੜ ਨੂੰ।
ਰਾਮਗੜ੍ਹ।
ਲੋ ਜੀ, ਆਪਾਂ ਇਸੀ ਸੜਕ ਤੋਂ ਅੱਗੇ ਕੰਟੀਨਿਊ ਕਰਾਂਗੇ। ਪਹਿਲਾਂ ਬਾਬਾ ਜੀ ਦੇ ਮੱਥਾ ਟੇਕ ਲਈਏ, ਫਿਰ ਇਸੀ ਸੜਕ ਤੋਂ ਕੰਟੀਨਿਊ ਕਰਕੇ ਆਪਾਂ ਜਾਵਾਂਗੇ ਪੰਜੋਖੜਾ ਸਾਹਿਬ ਵੱਲ। ਗੱਡੀ ਕਹਿੰਦੇ ਉੱਪਰੋਂ ਘੁਮਾ ਕੇ ਲਿਆਣੀ ਪੈਣੀ ਤੁਹਾਨੂੰ ਪੁਲ ਥੱਲੋਂ। ਇੱਧਰ ਗੁਰਦੁਆਰਾ ਸਾਹਿਬ ਰਹਿ ਗਏ।
ਇਹ ਕਿੱਦਾਂ?
ਲੋ ਜੀ, ਮੇਰੇ ਬਾਜਿਆਂ ਵਾਲੇ ਦੀ ਨਗਰੀ ਪਹੁੰਚ ਚੁੱਕੇ ਹਾਂ ਜੀ ਆਪਾਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਸੀਂ ਵੈਸੇ ਤਾਂ ਉੱਪਰੋਂ ਚੜ੍ਹ ਗਏ ਸੀ, ਇੱਧਰੋਂ ਆਣਾ ਸੀ ਤਾਂ ਅਸੀਂ ਉਹ ਵਲੌਗ ਸ਼ੂਟ ਕਰਨ ਦੇ ਚੱਕਰ 'ਚ ਅੱਗੇ ਲੰਘ ਗਏ, 2 ਕਿਲੋਮੀਟਰ ਵੱਧ ਦਾ ਚੱਕਰ ਪਾ ਕੇ ਆਏ ਆ।
ਹਾਂ, ਵਲੌਗ ਦੇ ਚੱਕਰ ਚ। ਹੂੰ।
ਲੋ ਜੀ, ਦਰਸ਼ਨ ਕਰੋ ਜੀ
ਪਹੁੰਚ ਗਏ ਗੁਰੂ ਦੀ ਨਗਰੀ।
ਸ਼੍ਰੀ ਨਾਡਾ ਸਾਹਿਬ ਗੁਰਦੁਆਰਾ ਵਿਖੇ।
ਹੂੰ। ਕਿੰਨਾ ਸੋਹਣਾ ਲੱਗ ਰਿਹਾ ਨਾ ਗੁਰਦੁਆਰਾ, ਜਿੱਥੋਂ ਦੂਰੋਂ ਦੇਖਦਾ ਨਾ ਉਦੋਂ ਹੀ ਬੜਾ ਵਧੀਆ ਲੱਗਦਾ ਨਾ ਗੁਰੂ ਦਾ।
ਹੂੰ ਹੂੰ ਗੱਡੀ ਵਿੱਚ ਪਾਰਕਿੰਗ 'ਚ ਲਗਾ ਕੇ ਆਰਾਮ ਦੇ ਨਾਲ, ਪਾਰਕਿੰਗ ਦੀ ਸਪੇਸ ਬਹੁਤ ਖੁੱਲੀ ਹੈ ਇੱਥੇ, ਹੈਨਾ?
ਸਹੀ ਗੱਲ।
ਨੇੜੇ ਲੈ ਚੱਲਦੇ ਆ, ਨੇੜੇ ਲੈ ਚੱਲਦੇ ਆ, ਨੇੜੇ ਨੇੜੇ ਲਾ ਚੱਲਦੇ ਆ।
ਬੈਠ ਸਕਦੇ ਆ।
ਹੂੰ
ਉਹ ਪਰੇ ਹੈਗੀ ਜਗ੍ਹਾ ਉੱਥੇ।
ਹੂੰ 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 ਜਮੇ ਨਾਲ ਹੋ ਗਿਆ। ਇਬਾਦਤ ਆਪਣੇ ਸਿਰ ਦੇ ਉੱਪਰ ਪਟਕਾ ਬੰਨ੍ਹ ਰਹੀ ਹੈ, ਉਹਦੇ ਮੰਮਾ ਬੰਨ੍ਹ ਰਹੇ ਨੇ, ਹੈ ਨਾ?
ਦੇਖ ਗੁੱਸੇ ਸੁੱਤੀ ਉੱਠੀ ਆ ਨਾ।
ਨਹੀਂ ਨਹੀਂ, ਕਿਸੇ 'ਚ ਨਹੀਂ ਦੇਖ ਰਹੀ, ਸਮਾਈਲ ਕਰ ਰਹੀ ਹੈ।
ਆਏ ਹੁਣ ਸਮਾਈਲ ਕਰਨ ਲੱਗ ਗਿਆ ਮੇਰਾ ਚੋਨਾ ਬਾਬੂ। ਬਾਬਾ ਜੀ ਘਰੇ ਆਇਆ ਜੀ ਗੁਰੂ ਗੋਬਿੰਦ ਸਿੰਘ ਜੀ ਕੋ।
ਕਿੰਨੀ ਪਿਆਰੀ ਲੱਗਦੀ ਹੈ ਯਾਰ ਪਟਕੀ ਬੰਨ੍ਹ ਕੇ, ਸਕਾਰਫ ਬੰਨ੍ਹ ਕੇ ਨਾ। ਹਾਂਜੀ ਮੇਮ ਸਾਹਿਬ, ਚਲੀਏ, ਚਲੋ ਵਾਹਿਗੁਰੂ ਵਾਹਿਗੁਰੂ ਕਰ ਦਈਏ।
ਬਾਬਾ ਜੀ ਵਾਹਿਗੁਰੂ ਕਹਿਣ ਚੱਲੀਏ ਬਾਬਾ ਜੀ ਨੂੰ ਹੈ।
ਸ਼ੁਕਰਾਨ ਕਰੀਏ ਬਾਬਾ ਜੀ ਨੂੰ ਹਰ ਇੱਕ ਚੀਜ਼ ਦਾ।
ਸਹੀ ਗੱਲ ਆ, ਤੁਸੀਂ ਸਾਡੀ ਜ਼ਿੰਦਗੀ ਚ ਆਏ ਹੈ। ਵਾਹਿਗੁਰੂ। ਮੰਮਾ ਵੀ ਸਿਰ ਤੇ ਪਰਨਾ ਪਤਾ ਨਹੀਂ, ਮੰਮਾ ਵੀ ਸਿਰ ਤੇ ਚੁੰਨੀ ਲੈ ਲੈ ਹੁਣ।
ਚੁੰਨੀ ਲੈ ਚਲੀਏ।
ਮੈਂ ਨਾ ਮੱਥਾ ਟੇਕਣ ਉੱਥੇ ਲੈ ਜਾਣੀ ਕਿਉਂਕਿ ਉੱਥੇ ਫਿਰ ਨਾ ਪਰਸ ਲੈ ਕੇ ਜਾਣਾ ਮੈਨੂੰ।
ਲੈ ਲਓ, ਲੈ ਲਓ, ਪਰਸ ਇੱਥੇ ਰੱਖ ਜੋ।
ਹਾਂ, ਪਹਿਲੇ ਕਰ।
ਚਲੋ ਜੀ, ਮੱਥਾ ਟੇਕ ਕੇ ਮਹਾਰਾਜ ਨੂੰ ਸ਼ੁਕਰਾਨ ਕਰੀਏ ਹਰੇਕ ਉਸ ਚੀਜ਼ ਦਾ ਜੋ ਮਾਲਕ ਨੇ ਦਿੱਤੀ, ਤੇ ਸਾਰੀ ਜ਼ਿੰਦਗੀ ਮੰਗਦੇ ਹੀ ਆਇਆ ਮਾਲਕ ਤੋਂ, ਤੇ ਸ਼ੁਕਰਾਨ ਵੀ ਬਹੁਤ ਜ਼ਰੂਰੀ ਹੈ ਮਾਲਕ ਦਾ, ਕਿਉਂਕਿ ਹਰੇਕ ਜ਼ਿੰਦਗੀ ਦੇ ਵਿੱਚ ਹਰੇਕ ਵਸਤੂ, ਹਰੇਕ ਚੀਜ਼, ਹਰੇਕ ਖੁਸ਼ੀ, ਹਰੇਕ ਪਲ, ਚੰਗੇ ਮਾਂ ਪਿਓ, ਚੰਗੀ ਫੈਮਿਲੀ, ਚੰਗੇ ਰੋਜ਼ਗਾਰ, ਘਰ ਦੇ ਵਿੱਚ ਹਰ ਸੁੱਖ ਸਹੂਲਤ, ਇਰਦ ਗਿਰਦ ਦੇ ਆਪਣੇ ਜਿਹੜੇ ਨਾਲ ਸੰਗੀ ਸਾਥੀ, ਦੋਸਤ, ਮਿੱਤਰ, ਰਿਸ਼ਤੇਦਾਰ, ਸਭ ਬਹੁਤ ਵਧੀਆ ਪਰਮਾਤਮਾ ਨੇ ਬਖਸ਼ਿਆ, ਸਭ ਨਾਲ ਪਿਆਰ ਬਖਸ਼ਿਆ, ਤੁਹਾਡੇ ਵਰਗੀ YouTube family ਬਖਸ਼ੀ, ਸਭ ਤੋਂ ਵੱਡੀ ਗੱਲ ਹੈ।
ਸਹੀ ਗੱਲ ਆ।
ਉਹ ਵੀ ਬਹੁਤ ਪਿਆਰ ਕਰਨ ਵਾਲੇ ਸਬਸਕ੍ਰਾਈਬਰ, ਤੁਹਾਡੇ ਸਾਰਿਆਂ ਦਾ ਵੀ ਤਹਿ ਦਿਲ ਤੋਂ ਧੰਨਵਾਦ। ਤੇ ਮਹਾਰਾਜ ਤੋਂ ਜਿੰਨੇ ਵੀ ਸਾਡੇ ਨਾਲ ਜੁੜੇ ਨੇ, ਸਭ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰਨ ਮਾਲਕ। ਚਲੋ ਪਹਿਲਾਂ ਮੱਥਾ ਟੇਕੀਏ। ਚਲੀਏ ਚਲੀਏ ਚਲੀਏ। ਗੁਰਦੁਆਰਾ ਸਾਹਿਬ ਪਹੁੰਚ ਕੇ ਜਦੋਂ ਅਸੀਂ ਉੱਪਰ ਮੱਥਾ ਟੇਕਣ ਲਈ ਗਏ, ਆ ਕਾਫੀ ਖੁੱਲ੍ਹਾ ਏਰੀਆ ਹੈਗਾ ਗੁਰਦੁਆਰਾ ਸਾਹਿਬ ਦਾ। ਤੁਸੀਂ ਜਦੋਂ ਵੀ ਜਾਣਾ ਹੈ ਇੱਥੇ ਦੇਗ ਵੀ ਲੈ ਕੇ ਆਪਣਾ ਅਰਦਾਸ ਕਰਵਾ ਸਕਦੇ ਹੋ। ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਤੇ ਬਹੁਤ ਹੀ ਸੋਹਣਾ ਦਰਬਾਰ ਹੈਗਾ। ਅੰਦਰ ਵੀ ਬਹੁਤ ਸੋਹਣਾ ਕੀਰਤਨ ਚੱਲਦਾ ਹੁੰਦਾ, ਤੁਸੀਂ ਸੁਣ ਸਕਦੇ ਹੋ। ਕੀਰਤਨ ਸੁਣਨ ਤੋਂ ਬਾਅਦ ਅਸੀਂ ਬਾਹਰ ਆ ਕੇ ਦੇਗ ਲਿੱਤੀ, ਪ੍ਰਸ਼ਾਦ ਲਿੱਤਾ ਤੇ ਇੱਧਰਲਾ ਏਰੀਆ ਲੰਗਰ ਹਾਲ ਦਾ, ਇੱਥੇ ਸੇਵਾ ਚੱਲਦੀ ਹੁੰਦੀ ਹੈ। ਜਿਹੜੀ ਸੰਗਤ ਨੇ ਸੇਵਾ ਕਰਨੀ ਹੁੰਦੀ ਹੈ ਸਬਜ਼ੀਆਂ ਦੀ ਕਟਿੰਗ ਦੀ, ਪ੍ਰਸ਼ਾਦੇ ਬਣਾਉਣ ਦੀ ਜਾਂ ਆਟਾ ਗੁੰਨਣ ਦੀ, ਵੈਸੇ ਤਾਂ ਮਸ਼ੀਨਾਂ ਲੱਗੀਆਂ ਹੋਈਆਂ ਨੇ, ਫਿਰ ਵੀ ਹਰ ਤਰ੍ਹਾਂ ਦੀ ਸੇਵਾ ਲੰਗਰ ਹਾਲ ਦੇ ਵਿੱਚ ਚੱਲਦੀ ਹੈ। ਸਾਹਮਣੇ ਜਲ ਛਬੀਲ ਦਾ ਇੱਥੇ ਸਥਾਨ ਬਣਿਆ ਹੋਇਆ ਜਿੱਥੇ ਜਲ ਛਕ ਸਕਦੇ ਹੋ। ਦੁਪਹਿਰ ਦਾ ਟਾਈਮ ਹੋ ਚੁੱਕਾ ਸੀ, ਅਸੀਂ ਜਾਣਾ ਸੀ ਪੰਜੋਖੜਾ ਸਾਹਿਬ। ਸੋ ਅਸੀਂ ਸਭ ਤੋਂ ਪਹਿਲਾਂ ਸੋਚਿਆ ਵੀ ਲੰਗਰ ਛਕ ਲਈਏ, ਕਿਉਂਕਿ ਪੰਜੋਖੜਾ ਸਾਹਿਬ ਪਹੁੰਚਣ ਲੱਗੇ ਟਾਈਮ ਲੱਗ ਜਾਣਾ, ਸੋ ਲੰਗਰ ਛਕਣਾ ਬਹੁਤ ਜ਼ਰੂਰੀ ਹੈ। ਉਹ ਸਾਹਮਣੇ ਖੜੀ ਆਪਣੀ ਗੱਡੀ ਕਾਫੀ ਜ਼ਿਆਦਾ ਸ਼ਾਈਨ ਕਰ ਰਹੀ ਸੀ, ਬਹੁਤ ਵਧੀਆ ਲੱਗਦਾ ਇਹਨੂੰ ਦੇਖ ਕੇ। ਲੋ ਜੀ ਦੋਸਤੋ, ਦਰਸ਼ਨ ਕਰ ਲਏ ਬਾਬਾ ਜੀ ਦੇ, ਦਸਵੇਂ ਪਾਤਸ਼ਾਹੀ ਗੁਰਦੁਆਰਾ ਨਾਢਾ ਸਾਹਿਬ ਜੀ ਦੇ। ਲੰਗਰ ਪਾਣੀ ਛਕ ਲਿਆ ਇਬਾਦਤ ਨੂੰ ਬਹੁਤ ਪਸੀਨਾ ਆਇਆ ਪਿਆ।
ਟਿੰਟੋ ਜੀ, ਇਹਨੂੰ ਵੈਸੇ ਬੜਾ ਆਉਂਦਾ ਵਾ।
ਆ ਪਿਓ ਤੇ ਗਈ ਹੈ ਪਸੀਨੇ ਦੇ ਮਾਮਲੇ 'ਚ।
ਆਹੋ, ਤੇ ਉਹ ਤੇ ਸਹੀ ਗੱਲ, ਮੂੰਹ ਤੇ ਆਉਂਦਾ ਬੜਾ। ਬਹੁਤ ਵਧੀਆ ਲੱਗਿਆ ਗੁਰੂ ਘਰ ਆਣ ਕੇ, ਇੱਕ ਜਿਹੜੀ ਸਕੂਨ ਸ਼ਾਂਤੀ ਗੁਰੂ ਦੇ ਘਰ, ਜਿਹੜੇ ਚਾਹੇ ਪਿੰਡ ਵਾਲਾ ਗੁਰਦੁਆਰਾ ਵਾ ਹਨਾ, ਚਾਹੇ ਇਤਿਹਾਸਿਕ ਗੁਰਦੁਆਰੇ ਨੇ, ਸਾਰੇ ਥਾਵਾਂ ਤੇ ਵਾਈਬਸ ਇੱਕੋ ਜਿਹੀਆਂ ਹੁੰਦੀਆਂ ਨੇ।
ਹੂੰ
ਵੈਸੇ ਇੱਕ ਜਿੱਦਾਂ ਮੈਂ ਕਹਿ ਦਿੰਦੇ ਨਾ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਦੁਆਰਾ ਸਾਹਿਬ, ਇੱਥੇ ਉਹ ਆਏ ਸੀ, ਜਿੱਥੇ ਘੋੜੇ ਬੰਨੇ ਆ, ਜਾਂ ਕੋਈ ਵੀ ਇਤਿਹਾਸ ਆ ਕਿੱਥੋਂ ਦਾ ਵੀ ਹਨਾ, ਉਹ ਤੇ ਉੱਥੇ ਜਿਹੜੀ ਆਪਣੇ ਮਨ ਦੀ ਇੱਕ ਉਹ ਜੁੜ ਜਾਂਦੀ ਹੈ ਨਾ ਵੀ ਵਾਈਬ ਵੀ ਹਾਂ ਇੱਥੇ ਗੁਰੂ ਸਾਹਿਬ ਆਏ ਸੀ ਸਾਡੇ ਹਨਾ, ਉਹ ਇੱਕ ਅਲੱਗ ਮਨ ਨੂੰ ਇੱਕ ਸਕੂਨ ਮਿਲਦਾ ਵਾ, ਬੰਦਾ ਕਨੈਕਟ ਕਰ ਪਾਉਂਦਾ ਉਸ ਚੀਜ਼ ਨੂੰ ਕਿ ਹਾਂ ਇੱਥੇ ਆਏ ਸੀ ਗੁਰੂ ਮਹਾਰਾਜ ਉਸ ਸਮੇਂ ਦੇ ਨਾਲ।
ਹੂੰ ਹੂੰ ਬਿਲਕੁਲ ਸਕੂਨ ਮਿਲਦਾ, ਬਿਲਕੁਲ ਬਿਲਕੁਲ। ਹੂੰ
ਔਰ ਇੱਥੇ ਆ ਕੇ ਤਾਂ ਸਾਨੂੰ ਇਦਾਂ ਲੱਗਦਾ ਜਿੱਦਾਂ ਅਸੀਂ ਉਸ ਸਮੇਂ 'ਚ ਚਲੇ ਗਏ ਹੁੰਨੇ ਆ ਹਨਾ, ਇਦਾਂ ਦੀ ਇੱਕ ਆਪਣੇ ਅੰਦਰ ਵਾਈਬਸ ਜਿਹੜੀਆਂ ਨੇ ਆਉਂਦੀਆਂ ਨੇ, ਬਹੁਤ ਵਧੀਆ ਲੱਗਦਾ ਗੁਰੂ ਘਰੇ ਆ ਕੇ।
ਹੂੰ
ਤੇ ਅੱਜ ਇਬਾਦਤ ਨੂੰ ਵੀ ਲੈ ਕੇ ਆਏ ਆ, ਇਬਾਦਤ ਦੇ ਤੋਂ ਬਾਅਦ ਹਾਂ ਨਾਡਾ ਸਾਹਿਬ ਆਈ ਹੈ।
ਹੂੰ ਪਹਿਲੀ ਵਾਰ ਨਾਡਾ ਸਾਹਿਬ ਆਈ ਹੈ ਇਬਾਦਤ।
ਸਹੀ ਗੱਲ ਆ।
ਹੁਣ ਪਾਪਾ ਦੇ ਫੋਨ ਨੂੰ ਲੱਤਾਂ ਲੁੱਤਾਂ ਮਾਰ ਰਹੀ ਏ, ਚੱਕ ਰਹੀ ਏ ਮੈਚ ਤੇ।
ਉਹ ਵੇ ਵੇ ਹੂੰ ਵੇ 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 ਵੇ
ਨਹੀਂ ਨਹੀਂ ਨਹੀਂ, ਉਹ ਗੁੱਸਾ ਗੁੱਸਾ ਨਹੀਂ ਮੈਡਮ, ਗੁੱਸਾ ਨਹੀਂ, ਉਹ ਦੇਖ ਗੁੱਸਾ ਨਹੀਂ।
ਤੂੰ ਆਪਣਾ ਲੈ,
ਚਲੋ ਇਹਦੇ ਨਾਲ ਖੁਸ਼ ਹੋਵੋ।
ਇਹਦੇ ਨਾਲ ਨਹੀਂ ਕੁਝ ਨੂੰ ਫੋਨ ਹੀ ਚਾਹੀਦਾ ਕਹਿੰਦੀ ਮੈਨੂੰ। ਚਲੋ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੂਜੇ।
ਹੁਣ ਆਪਾਂ ਚੱਲੇ ਹਾਂ ਜੀ ਗੁਰਦੁਆਰਾ ਪੰਜੋਖੜਾ ਸਾਹਿਬ। ਅੱਜ ਗਰਮੀ ਬਹੁਤ ਜ਼ਿਆਦੀ ਹੈ। ਚਲੋ ਪਰ ਅੰਦਰਾਂ 'ਚ ਏਸੀ ਹੁੰਦੇ ਨੇ, ਗੱਡੀ 'ਚ ਏਸੀ ਹੁੰਦਾ, ਥੋੜਾ ਜਿਹਾ ਗਰਮੀ ਫੀਲ ਕਰਦੀ ਜਦੋਂ ਉਤਰ ਕੇ ਅੰਦਰ ਤੱਕ ਜਾਣਾ ਹੁੰਦਾ ਬਸ, ਬਾਕੀ ਅੰਦਰ ਏਸੀ 'ਚ ਠੀਕ ਹੈ ਯਾਰ, ਜਾਣਾ ਵੀ ਜ਼ਰੂਰੀ ਹੈ।
ਹਾਂ ਬਸ ਇੰਨਾ ਹੀ ਹੁੰਦਾ।
ਔਰ ਹਾਂ ਤਿੱਖੀ ਤੋਂ ਹਿਊਮਸ ਹੈ, ਹਿਊਮਸ ਹੈ, ਯਾ ਯਾ ਯਾ।
ਮਤਲਬ ਇਹ ਆ ਵੀ ਇਹ ਤਿੱਖੀ ਧੁੱਪ ਨਹੀਂ ਆ, ਹਿਊਮਸ ਆ ਜਿਹੜੀ ਬਾਰਿਸ਼ ਤੋਂ ਬਾਅਦ ਹੁਮਸ ਹੁੰਦੀ ਨਾ, ਉਹ ਵਾਲੀ ਹੁਮਸ ਆ।
ਤੇ ਇਧਰੋਂ ਪੰਚਕੂਲੇ ਦੇ ਬਾਹਰੋਂ ਬਾਹਰ ਪੈ ਜਾਂਦਾ ਹੈ ਗੁਰਦੁਆਰਾ। ਤੇ ਹੁਣ ਇਧਰੋਂ ਹੀ ਆਪਾਂ, ਨਹੀਂ ਤਾਂ ਆਪਾਂ ਜਾਂਦੇ ਹੁੰਦੇ ਆ ਡੇਰਾਬੱਸੀ ਵੱਲੋਂ, ਪਰ ਆਪਾਂ ਇਧਰੋਂ ਹੀ ਰੂਟ ਤੋਂ ਜਾਵਾਂਗੇ, ਇਧਰੋਂ ਥੋੜਾ ਫਰਕ ਪੈ ਜਾਊਗਾ। ਤੇ ਹੁਣ ਚੱਲਦੇ ਹਾਂ ਸਿੱਧਾ ਪੰਜੋਖੜਾ ਸਾਹਿਬ। ਲਓ ਜੀ, ਚਾਲੇ ਪਾ ਦੀ ਆਪਾਂ ਗੁਰਦੁਆਰਾ ਸਾਹਿਬ ਵੱਲੋਂ।
ਹੂੰ
ਸੋ ਰੋਡ ਇਧਰੋਂ ਵੀ ਬਹੁਤ ਸੋਹਣੀ ਬਣ ਗਈ ਹੈ, ਸੜਕ ਬਹੁਤ ਸੋਹਣੀ ਬਣੀ ਹੋਈ ਹੈ ਇਧਰੋਂ ਵੀ, ਡਬਲ ਰੋਡ ਹੈ, ਹਾਈਵੇ ਹੈ।
ਹੂੰ
ਵੈਸੇ ਮੇਰੇ ਹਿਸਾਬ ਨਾਲ ਕਿਰਨ, ਜੇ ਕਿਤੇ ਆਪਾਂ ਪੰਜੋਖੜਾ ਸਾਹਿਬ ਜਾਣ ਦਾ ਮਨ ਕਰਦਾ ਤਾਂ ਮੇਰੇ ਹਿਸਾਬ ਨਾਲ ਆਪਾਂ ਨੂੰ ਇੱਧਰਲੀ ਸਾਈਡ ਤੋਂ ਹੀ ਜਾਣਾ ਚਾਹੀਦਾ, ਕਿਉਂਕਿ ਨਾਡਾ ਸਾਹਿਬ ਦੇ ਵੀ ਦਰਸ਼ਨ ਹੋ ਜਾਂਦੇ ਨੇ, ਹੈਨਾ, ਇੱਕੋ ਰੂਟ 'ਚ ਕਵਰ ਹੋ ਜਾਂਦੇ ਨੇ।
ਹੂੰ ਆਉਣਾ ਚਾਹੀਦਾ, ਸਹੀ ਗੱਲ ਹੋ ਜਾਂਦੇ ਆ ਬਿਲਕੁਲ। ਦੋ ਗੁਰਦੁਆਰਾ ਸਾਹਿਬ ਬੰਦਾ ਦਰਸ਼ਨ ਕਰ ਲੈਂਦਾ।
ਠੀਕ, ਇਹ ਗੱਲ ਸਹੀ ਹੈ।
ਹਾਂ ਇਹ ਬੈਸਟ ਆ ਰਸਤਾ, ਸਹੀ ਗੱਲ ਆ।
ਆਹੋ, ਤੇ ਨਾਲ ਇਧਰੋਂ ਤਿੱਕੜਤਾਲ ਵੀ ਹੈਗਾ ਰਸਤਾ ਮੋਰਨੀ ਹਿਲਸ, ਜੇ ਜਾਣਾ ਕਿਸੇ ਨੇ ਨਾ ਤਾਂ ਮੋਰਨੀ ਹਿਲਸ ਵੀ ਜਾਣਾ ਤਾਂ ਤੁਸੀਂ ਇੱਧਰਲੀ ਸਾਈਡ ਤੋਂ ਹੀ ਆ ਸਕਦੇ ਹੋ, ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਹੋ ਜਾਣਗੇ ਤੇ ਮੋਰਨੀ ਹਿਲਸ ਵੀ ਜਾ ਸਕਦੇ ਹੋ।
ਹਾਂ
ਉਹ ਵੀ ਤੁਹਾਨੂੰ ਰਸਤਾ ਦਿਖਾ ਦੇਣਾ ਕਿੱਥੇ ਪੈਂਦਾ। ਆਹ ਪੁਲ ਦੇ ਥੱਲੋਂ ਪਹਿਲਾਂ ਨਿਕਲ ਕੇ ਆਪਾਂ ਰਾਈਟ ਸਾਈਡ ਹੋਣਾ ਹੈ ਨਾ।
ਹੂੰ
ਬਾਕੀ ਆਹ ਮੈਪ ਜਿਹਾ ਚੱਲੀ ਜਾਂਦਾ ਇੱਥੇ। ਸੋ ਇਹ ਸਭ ਤੋਂ ਵੱਡੀ ਗੱਲ ਮੈਨੂੰ ਪਤਾ ਕੀ ਲੱਗੀ, ਐਪਲ ਕਾਰਪਲੇ ਜਿਹੜਾ ਵਿੱਚ ਦੇਤਾ ਨਾ ਕਿਰਨ, ਉਹਦੇ ਨਾਲ ਵਧੀਆ ਗਾਣੇ, ਆਪਣਾ ਫੋਨ, ਇਹ ਕਿਸਮ ਦਾ ਸਕਰੀਨ ਆਪਣਾ ਫੋਨ ਬਣ ਜਾਂਦੀ ਹੈ। ਤੇ ਐਪਲ ਕਾਰਪਲੇ ਦੇ ਨਾਲ ਇਹ ਬੈਨੀਫਿਟ ਆਪਾਂ ਨੂੰ ਹੋ ਜਾਂਦਾ ਕਿ ਆਪਾਂ ਵਿੱਚ ਹੀ ਨਾਲ ਆਪਣਾ ਫੋਨ ਵੀ ਯੂਜ਼ ਹੋ ਜਾਂਦਾ ਹੈ ਤੇ ਨਾਲ ਮੈਪ ਵੀ ਚੱਲ ਰਿਹਾ ਇੱਥੇ, ਤਾਂ ਦੋਨੋਂ ਕੰਮ ਫੋਨ ਚੱਲ ਰਹੇ ਨੇ। ਲਓ ਜੀ, ਇਧਰੋਂ ਆਪਾਂ ਹੁਣ ਹਾਈਵੇ ਤੇ ਪੈ ਗਏ ਹਾਂ, ਇੱਧਰ ਚੱਲਿਆ ਵੀ ਗੁਰਦੁਆਰਾ ਪੰਜੋਖੜਾ ਸਾਹਿਬ ਨੂੰ।
ਤੇ ਰਸਤੇ ਦੇ ਵਿੱਚ ਜਿਹੜਾ ਮੋਰਨੀ ਹਿਲਸ ਤਿੱਕੜ ਤਾਲ, ਅਸੀਂ ਇੱਕ ਬਹੁਤ ਪਿਛਲੇ ਸਾਲ ਦੀ ਗੱਲ ਹੈ, ਪਿਛਲੇ ਤੋਂ ਵੀ ਪਿਛਲੇ ਸਾਲ ਗਏ ਸੀ, ਨਹੀਂ ਪਿਛਲੇ ਸਾਲ ਗਏ ਸੀ I think.
ਪਿਛਲੇ ਸਾਲ ਗਏ ਸੀ ਮੇਰੇ ਹਿਸਾਬ ਨਾਲ। ਨਹੀਂ, ਪਿਛਲੇ ਤੋਂ ਪਿਛਲੇ, ਪਿਛਲੇ ਤੋਂ, ਹਾਂ ਹਾਂ,
ਨਹੀਂ ਪਿਛਲੇ ਸਾਲ ਨਹੀਂ ਗਏ, ਪਿਛਲੇ ਤੋਂ ਪਿਛਲੇ ਸਾਲ, ਮੈਨੂੰ ਡੇਢ ਸਾਲ ਹੋ ਗਿਆ ਨਾ ਗਿਆ ਨੂੰ। ਇੱਧਰਲੀ ਸਾਈਡ ਹੈ ਮੋਰਨੀ ਹਿਲਸ ਤੇ ਬਹੁਤ ਵਧੀਆ ਉਹ ਵੀ ਬੱਚਿਆਂ ਵਾਸਤੇ ਬਹੁਤ ਵਧੀਆ, ਹਰੇਕ ਵਾਸਤੇ ਵਧੀਆ ਉਹ। ਤੇ ਮੈਂ ਤੁਹਾਨੂੰ ਦਿਖਾਣਾ ਉਹਦਾ ਰੂਟ।
ਸਹੀ ਗੱਲ ਆ।
ਜੇ ਤੁਸੀਂ ਪੰਜੋਖੜਾ ਇੱਥੇ ਆਉਂਦੇ ਹੋ ਗੁਰਦੁਆਰਾ ਨੱਡਾ ਸਾਹਿਬ ਤੇ ਤਿੱਕੜਤਾਲ ਜਾਣਾ ਚਾਹੁੰਦੇ ਹੋ ਤੇ ਮੋਰਨੀ ਹਿਲਸ ਤਾਂ ਜਾ ਸਕਦੇ ਹੋ, ਬਹੁਤ ਵਧੀਆ ਜਗ੍ਹਾ ਹੈ। ਹਾਂ, ਹੁਣ ਆਪਾਂ ਹਾਈਵੇ ਤੇ ਚੜਾਂਗੇ ਇੱਥੋਂ ਤੇ ਆਹ ਦੇਖੋ ਮੋਰਨੀ ਹਿੱਲ ਦਾ ਬੋਰਡ ਲੱਗਾ ਹੋਇਆ ਜੀ, ਕਿੱਥੇ ਗਿਆ?
ਲੈਫਟ ਸਾਈਡ ਉਹ ਉੱਥੇ ਅੱਗੇ ਵੀ ਲਿਖਿਆ ਹੋਣਾ।
ਆਹ ਲੱਗਾ, ਉਹ ਉੱਥੇ ਵੀ ਲਿਖਿਆ ਤਿੱਕੜਤਾਲ ਮੋਰਨੀ ਹਿਲਸ, ਉਹ ਲਿਖਿਆ ਦੇਖੋ ਤਿੱਕੜਤਾਲ ਇੱਧਰਲੀ ਸਾਈਡ ਪੈ ਜਾਂਦਾ ਤਿੱਕੜਤਾਲ।
ਹੂੰ
ਆਹ ਰੋਡ ਜਾਂਦੀ ਹੈ, ਜਿਹਨੇ ਜਾਣਾ ਪਹਾੜਾਂ 'ਚ, ਪਹਾੜਾਂ 'ਚ ਜਾਣਾ ਪਏਗਾ, ਛੋਟੇ ਜਿਹੇ ਪਹਾੜ ਨੇ ਮੋਰਨੀ ਦੇ, ਉਹ ਤਿੱਕੜਤਾਲ ਦਾ ਬੋਰਡ ਲੱਗਿਆ।
ਹੂੰ ਹੂੰ
ਚਲੋ ਆਪਾਂ ਚੱਲੀਏ ਹੁਣ ਸਿੱਧਾ ਆਪਣੇ ਸਫ਼ਰਾਂ ਨੂੰ।
ਹੂੰ ਬਹੁਤ ਸਾਫ਼ ਸੜਕ ਆ ਵੀ। ਇਧਰੋਂ ਅਸੀਂ ਫਸਟ ਟਾਈਮ ਆਏ ਇਸ ਰੋਡ ਦੇ ਉੱਪਰ ਨਾ, ਪਹਿਲੀ ਵਾਰੀ ਆਏ ਇੱਧਰ ਨਾ। ਔਰ ਆਸੇ ਪਾਸੇ ਵੀ ਗ੍ਰੀਨਰੀ ਗ੍ਰੀਨਰੀ, ਖਾਲੀ ਖਾਲੀ ਏਰੀਆ ਦੂਰ ਦੂਰ ਤੱਕ। ਆ ਤਾਂ ITBP ਵਾਲੇ ਆ ਨਾ ਇੱਥੇ।
ਹਾਂ ਦੇਖੋ ਇਹਨਾਂ ਦਾ ਵੀ ਦੇਖ ਲਓ ਕਿੰਨਾ ਏਰੀਆ।
ਕਿੰਨਾ ਏਰੀਆ ਹੁੰਦਾ, ਕਿੰਨੀ ਅੰਦਰ ਤੱਕ ਉਹ ਖਾਲੀ, ਕਿੰਨਾ ਜੰਗਲ ਹੀ ਜੰਗਲ ਆ। ਜਦ ਕਿ ਇਹਨਾਂ ਦਾ ਏਰੀਆ ਕਵਰ ਕੀਤਾ ਹੋਇਆ ਹਨਾ ਸ਼ਿੱਪੀ, ਇਹ ਏਰੀਆ ਇਹਨਾਂ ਦਾ ਕਵਰ ਕੀਤਾ ਹੋਇਆ ਵਾ, ਵੇਖੋ ਵਾਲ ਦਾ ਪਤਾ ਲੱਗਦਾ।
ਕੰਧ ਕੀਤੀ ਹੋਈ ਹੈ ਬਿਲਕੁਲ ਬਿਲਕੁਲ।
ਤੇ ਫਿਰ ਪਰ ਅੰਦਰ ਦਰਖਤ ਹੀ ਦਰਖਤ, ਇਹਨਾਂ ਦੇ ਅੰਦਰ ਗ੍ਰੀਨਰੀ ਬੜੀ ਹੁੰਦੀ ITBP ਜਿਹੜੇ ਹੁੰਦੇ ਨੇ ਹਨਾ।
ਮਤਲਬ ਕੋਈ ਵੀ ਆਰਮੀ ਏਰੀਆ ਹੁੰਦਾ ਨਾ, ਇਹਨਾਂ ਨੇ ਇਹ ਪੂਰਾ ਡਿਸਪਲਿਨ ਵਿੱਚ ਰਹਿੰਦੇ ਨੇ ਨੇਚਰ ਨੂਚਰ ਨਾਲ।
ਸਹੀ ਗੱਲ ਆ, ਬਹੁਤ ਵਧੀਆ ਵੀ, ਬਹੁਤ ਸੋਹਣਾ ਏਰੀਆ,
ਤਵਾ ਰੋਟੀ ਮਿਲ ਰਹੀ ਹੈ ਤੇ ਖਾਣੀ ਹੈ।
ਬਹੁਤ ਵਧੀਆ ਲੱਗ ਰਿਹਾ ਅੱਜ ਬਾਹਰ ਆ ਕੇ ਵੀ। ਔਰ ਤੁਹਾਨੂੰ ਆਪਾਂ ਵੇਖਦੇ ਹਾਂ ਸ਼ਿੱਪੀ ਜਹਾਜ਼ ਵਾਲੇ ਵਲੌਗ 'ਚ ਹੀ ਦੱਸਦੇ ਜਾਂ ਕੱਲ ਵਾਲੇ ਵਲੌਗ 'ਚ ਦੱਸਦੇ ਕਿ ਜਿਹੜੀ ਆਪਣੀ ਟ੍ਰਿਪ ਆ ਉਹ ਕਿੱਥੇ ਜਾਣਾ ਹੈ, ਕਿੱਥੇ ਨਹੀਂ ਜਾਣਾ ਹਨਾ।
ਹਾਂ, ਅੱਜ ਦੀ ਕੱਲ ਦਾ ਵਲੋਗ ਜ਼ਰੂਰ ਦੇਖਿਓ, ਕਿਉਂਕਿ ਉਹ ਵਲੋਗ ਇਹਦੇ ਵਿੱਚ ਐਡ ਔਨ ਨਹੀਂ ਕਰ ਸਕਦੇ, ਕਿਉਂਕਿ ਉਹਦੇ ਵਿੱਚ ਜਾਣਕਾਰੀ ਥੋੜੀ ਵੱਡੀ ਹੋਏਗੀ।
ਹਾਂ
ਫਿਰ ਮੈਂ ਕਹਿੰਦਾ ਅੱਜ ਜਦੋਂ ਗੁਰੂ ਮਹਾਰਾਜ ਦੇ ਦਰਸ਼ਨ ਕਰ ਰਹੇ ਆਪਾਂ, ਅੱਜ ਨੂੰ ਇੱਥੇ ਹੀ ਰੱਖੀਏ, ਕਿਉਂਕਿ ਉਹ ਜਾਣਕਾਰੀ ਜੇ ਲੰਬੀ ਦਿੰਦੇ ਆ ਫਿਰ ਲੌਂਗ ਬਹੁਤ ਹੋ ਜਾਣਾ ਵਲੋਗ ਤੇ ਮਿਕਸ ਅਪ ਜਿਹਾ ਹੋ ਜਾਣਾ। ਕੱਲ ਦੇ ਵਲੋਗ 'ਚ ਤੁਹਾਨੂੰ ਸਾਰੀ ਜਾਣਕਾਰੀ ਦੇਣੀ, ਟ੍ਰਿਪ ਕਿੱਥੋਂ ਦੀ ਹੈ, ਕਿਵੇਂ ਹੋਏਗੀ, ਕਿਵੇਂ ਸਾਰਾ ਸਿਸਟਮ ਦੱਸਾਂਗੇ। ਟ੍ਰਿਪ ਵੀ ਬਸ ਜਲਦੀ ਸ਼ੁਰੂ ਹੈ ਤੇ ਮਤਲਬ ਹੁਣ ਟ੍ਰਿਪਸ ਹੀ ਟ੍ਰਿਪਸ ਨੇ ਅੱਗੇ ਅੱਗੇ, ਹੁਣ ਬਹਿਣਾ ਨਹੀਂ।
ਹਾਂ, ਬਹੁਤ ਵਿਹਲੇ ਬਹਿ ਗਏ ਆ। ਜਦੋਂ ਇਬਾਦਤ ਹੋਈ ਉਦੋਂ ਤੇ ਅਸੀਂ ਘਰੇ ਆ।
ਬਹੁਤ।
ਹੁਣ ਨਾ ਇੱਕਦਮ ਥੋੜਾ ਲਾਈਫ ਬੋਰ ਜੀ ਲੱਗਣੀ ਸ਼ੁਰੂ ਹੋ ਗਈ ਆ, ਮਤਲਬ ਘਰ ਦੇ ਵਿੱਚ ਰਹਿ ਰਹਿ ਕੇ ਨਾ।
ਹੂੰ
ਜਿਹੜਾ ਤੁਹਾਨੂੰ ਪਤਾ ਹੀ ਸੀ ਕਿ ਜਿਹੜਾ ਯੂਕੇ ਵਾਲਾ ਸਾਡਾ ਉਹ ਵੀ ਕੈਨਸਲ ਹੋ ਗਿਆ, ਮਤਲਬ ਹਨਾ ਵੀ ਇਹ ਪਿੱਛੋਂ ਸਾਨੂੰ ਕਾਰ ਜਲਦੀ ਮਿਲ ਗਈ।
ਹੂੰ
ਜੇ ਹੁਣ ਸਾਨੂੰ ਕਾਰ ਜਲਦੀ ਮਿਲ ਹੀ ਗਈ ਹੈ ਤੇ ਹੁਣ ਆਪਾਂ ਇਹਦਾ ਲੁਤਫ ਤਾਂ ਲਈਏ, ਹੁਣ ਘਰੇ ਥੋੜੀ ਖਿਲਾਰਾਂਗੇ।
ਬਿਲਕੁਲ ਬਿਲਕੁਲ, ਨਵੇਂ ਘਰੇ ਥੋੜੀ ਬੈਠੇ ਰਹਾਂਗੇ।
ਹਾਂ,
ਤੇ ਹੁਣ ਟ੍ਰਿਪ ਸ਼ੁਰੂ ਹੋ ਰਹੇ ਨੇ ਬਹੁਤ ਜਲਦੀ ਆਪਣੇ, ਤੇ ਟ੍ਰਿਪਸ ਦੇ ਅਕੋਰਡਿੰਗ ਹੀ ਸਾਰਾ ਕੁਝ ਚੱਲੇਗਾ ਸਿਸਟਮ, ਤੇ ਤੁਸੀਂ ਬਣੇ ਰਹੋ। ਕੱਲ ਦਾ ਵਲੋਗ ਜ਼ਰੂਰ ਦੇਖਿਓ ਵੀ ਕਿੱਥੇ ਜਾਣਾ ਕਿੱਥੇ ਨਹੀਂ, ਤੇ ਬੜੀ ਵਧੀਆ ਵਧੀਆ ਥਾਵਾਂ ਨੇ, ਤੁਹਾਡੇ ਤੋਂ ਵੀ ਬੜੀ ਰਾਏ ਲੈਣੀ ਹੈ, ਤਾਂ ਇਸ ਕਰਕੇ ਕੱਲ ਤੁਹਾਡਾ ਵਲੋਗ ਦੇਖਣਾ ਤੁਹਾਡੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਤੁਹਾਡੇ ਤੋਂ ਵੀ ਅਸੀਂ ਬੜੀਆਂ ਸਲਾਹ ਮਸ਼ਵਰੇ, ਤੁਹਾਡੀ ਰਾਏ ਲੈਣੀ ਹੈ, ਜਿਹੜੀ ਚੀਜ਼ਾਂ ਬਾਰੇ ਸਾਨੂੰ ਨਹੀਂ ਪਤਾ ਉਹ ਤੁਸੀਂ ਦੱਸੋਗੇ।
ਸਹੀ ਗੱਲ ਆ। ਸਹੀ ਗੱਲ ਆ, ਸਹੀ ਗੱਲ ਆ, ਨਹੀਂ ਪਤਾ।
ਚਲੋ ਇਹਨਾਂ ਆਪਾਂ ਪਹੁੰਚੀਏ ਪੰਜੋਖੜਾ ਸਾਹਿਬ। ਹਾਈਵੇ ਵਧੀਆ ਨੇ ਯਾਰ, ਇੱਕ ਚੀਜ਼ ਹੋ ਗਈ ਨਾ, ਹਰ ਪਾਸੇ ਨਾ ਹਾਈਵੇ ਵਧੀਆ ਲੱਗਣ ਲੱਗ ਗਏ ਨੇ। ਹਰਿਆਣੇ ਦਾ ਵੀ ਹਾਈਵੇ ਹੈ, ਵਧੀਆ ਬਣ ਗਿਆ, ਚਲੋ ਨੋ ਡਾਊਟ ਹਰਿਆਣਾ ਪੰਜਾਬ ਦਾ ਚਲੋ ਭਰਾ ਭਰਾ ਹੀ ਨੇ, ਹਨਾ।
ਸਹੀ ਗੱਲ।
ਤੇ ਹਿਮਾਚਲ ਵਾਲੇ ਵੀਰਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਜੋ ਵਿਤਕਰਾ ਹੋ ਰਿਹਾ ਪੰਜਾਬੀਆਂ ਨਾਲ, ਤੁਸੀਂ ਸਟੈਂਡ ਲਓ। ਹਿਮਾਚਲ ਵਾਲੇ ਜਿਹੜੇ ਮੇਰੇ ਵੀਰ ਭੈਣ ਜੇ ਸਾਨੂੰ ਕੋਈ ਦੇਖਦੇ ਨੇ, ਤੇ ਇੱਕ ਦੇਖੋ ਜੀ, ਆਪਾਂ ਸਾਰੇ ਬੇਸਿਕਲੀ ਤਾਂ ਹੈਗੇ ਆਪਾਂ ਇੰਡੀਅਨਸ ਹੀ ਆ ਸਾਰੇ, ਆਪਣਾ ਹਿੰਦੁਸਤਾਨੀ, ਆਪਣੇ ਭਾਰਤੀ ਆ। ਹਿਮਾਚਲ ਦੇ ਵਿੱਚ ਜੋ ਸਾਡੇ ਪੰਜਾਬੀਆਂ ਨਾਲ ਵਿਤਕਰਾ ਹੋ ਰਿਹਾ ਜਾਂ ਗੱਡੀਆਂ ਤੋੜੀਆਂ ਜਾ ਰਹੀਆਂ ਨੇ ਜਾਂ ਨੁਕਸਾਨ ਹੋ ਰਿਹਾ, ਇੱਕ ਮੁੰਡਾ ਵੀ ਮਾਰ ਦਿੱਤਾ ਗਿਆ, ਉਹ ਕੁਝ ਪੋਲੀਟੀਕਲੀ ਸਟੰਟ ਨੇ ਜਾਂ ਜੋ ਮਰਜ਼ੀ ਨੇ, ਪਲੀਜ਼ ਤੁਸੀਂ ਹਿਮਾਚਲ ਵਾਲਿਓ ਸਟੈਂਡ ਲਿਆ ਕਰੋ ਇਸ ਚੀਜ਼ ਦਾ, ਕਿਉਂਕਿ ਆਪਾਂ ਬੇਸਿਕਲੀ ਇਨਸਾਨੀਅਤ ਨਹੀਂ ਮਰਨੀ ਚਾਹੀਦੀ, ਇਨਸਾਨੀਅਤ ਜਿੰਦਾ ਰਹਿਣੀ ਚਾਹੀਦੀ ਏ।
ਬਿਲਕੁਲ।
ਆਪਾਂ ਇਹ ਨਾ ਹੋਵੇ ਇੱਕ ਵਾਰ ਟਾਈਪ ਜਿਹਾ ਛਿੜ ਜੇ ਵੀ ਪੰਜਾਬੀ ਉੱਥੇ ਜਾਣ ਉਹਨਾਂ ਨੂੰ ਕੁੱਟ ਮਾਰ ਹੋਵੇ ਜਾਂ ਉਧਰ ਦੇ ਆਣ ਤਾਂ ਇੱਧਰ ਕੁੱਟ ਮਾਰ ਹੋਵੇ, ਉਹ ਤਾਂ ਫਿਰ ਉਹ ਇੱਕ ਦੇਸ਼ ਵਿੱਚ ਰਹਿ ਕੇ ਟੁਕੜੇ ਵਾਲਾ ਕੰਮ ਹੋ ਗਿਆ ਨਾ।
ਬਿਲਕੁਲ।
ਤਾਂ ਦੋਸਤੋ ਬੜਾ ਧਿਆਨ ਰੱਖੋ, ਹਿਮਾਚਲ ਵਾਲੇ ਮੇਰੇ ਵੀਰ ਭੈਣ ਜੇ ਦੇਖਦੇ ਨੇ ਤਾਂ ਤੁਸੀਂ ਉਸ ਦੇ ਖਿਲਾਫ ਬੋਲਿਆ ਕਰੋ। ਜੇ ਤੁਹਾਡੇ ਉੱਥੇ ਕੋਈ ਜਿਵੇਂ ਕਹਿ ਦੇਣਾ ਕਈ ਸ਼ਰਾਰਤੀ ਅਨਸਰ ਹੁੰਦੇ ਨੇ ਜੋ ਇਹ ਜਿਹਾ ਮਾਹੌਲ ਵਿਗਾੜਨ ਦੀ ਕੋਸ਼ਿਸ਼ ਕਰਦੇ ਨੇ। ਜ਼ਰੂਰੀ ਨਹੀਂ, ਪੰਜਾਬ ਦੇ ਵਿੱਚ ਵੀ ਕਈ ਹੈਗੇ ਨੇ ਸ਼ਰਾਰਤੀ ਅਨਸਰ ਜੋ ਹਰ ਇੱਕ ਚੀਜ਼ ਦਾ ਮਾਹੌਲ ਖਰਾਬ ਕਰਦੇ ਨੇ, ਲੇਕਿਨ ਐਸੇ ਬੰਦਿਆਂ ਤੋਂ ਦੂਰ। ਸਭ ਤੋਂ ਇੰਪੋਰਟੈਂਟ ਹੈਗਾ ਕਿ ਆਪਾਂ ਏਕਤਾ ਬਣਾ ਕੇ ਰੱਖੀਏ। ਪਰ ਫਿਲਹਾਲ ਸਾਰੇ ਹਿਮਾਚਲ ਵਾਲਿਆਂ ਨੂੰ ਬੇਨਤੀ ਹੈ ਕਿ ਇਸ ਬਾਰੇ ਜ਼ਰੂਰ ਬੋਲਿਆ ਕਰੋ, ਪੰਜਾਬ ਦੇ ਨਾਲ ਜੋ ਧੱਕਾ ਕੀਤਾ ਗਿਆ ਉਹ ਮਾੜਾ ਕੀਤਾ ਗਿਆ। ਸਾਡਾ ਪੰਜਾਬ ਨਾਲ ਮਾੜਾ ਨਹੀਂ ਹੋਣਾ ਚਾਹੀਦਾ, ਕਿਸੇ ਨਾਲ ਵੀ ਨਹੀਂ ਮਾੜਾ ਹੋਣਾ ਚਾਹੀਦਾ।
ਸਹੀ ਗੱਲ ਆ।
ਹਾਂ, ਕਿਸੇ ਸਟੇਟ ਨਾਲ ਨਾ ਮਾੜਾ ਹੋਣਾ, ਇੱਕ ਏਕਤਾ ਬਣਾ ਕੇ ਰਹਿਣੀ ਚਾਹੀਦੀ ਹੈ। ਹਾਈਵੇ ਤੋਂ ਉਤਰ ਕੇ ਅਸੀਂ ਆ ਗਏ ਆ ਲਿੰਕ ਰੋਡ ਨੂੰ। ਲਿੰਕ ਰੋਡ ਜਾਂਦੀ ਹੈ, ਬੜਾ ਸੋਹਣਾ ਜਿਹਾ ਸੁਹਾਨਾ ਜਿਹਾ ਮੌਸਮ ਲੱਗ ਰਿਹਾ ਹੈ ਦੇਖਣ ਨੂੰ, ਲੇਕਿਨ ਬਾਹਰ ਅੰਦਰ ਬੈਠੇ ਲੱਗ ਰਿਹਾ ਹੈ, ਬਾਹਰ ਹਿਊਮਸ ਬੜੀ ਹੋਣੀ। ਲੇਕਿਨ ਸੱਚੀ ਗੱਲ ਹੈ, ਖੇਤ ਖੂਤ ਜੇ ਨੇ ਨਾ, ਕਿਉਂਕਿ ਇੱਥੇ ਆ ਸਿੰਗਲ ਰੋਡ ਹੈ ਜੀ, ਪਰ ਸਾਫ਼ ਸੁਥਰੀ ਸੜਕ ਹੈ। ਜਦੋਂ ਆਪਾਂ ਆਉਂਦੇ ਆ ਉਧਰੋਂ ਨਾਡਾ ਸਾਹਿਬ ਵੱਲੋਂ ਹਾਈਵੇ, ਜਿਹੜਾ ਹਾਈਵੇ ਤੋਂ ਫਿਰ ਰਾਈਟ ਸਾਈਡ ਨੂੰ ਉਤਰ ਜਾਂਦੀ ਸੜਕ ਹੈਗੀ, ਸਿੰਗਲ ਰੋਡ ਲੇਕਿਨ ਖਾਲੀ ਪਈ ਹੈ, ਇੰਨੀ ਰਸ਼ ਨਹੀਂ ਹੈਗਾ ਇੱਥੇ। ਲੋ ਜੀ, ਆਪਾਂ ਸੜਕ ਤੋਂ ਛੋਟੀ ਜਿਹੜੀ ਸੜਕ ਸੀ ਲਿੰਕ, ਉੱਥੋਂ ਉਤਰ ਗਏ, ਪੰਜੋਖੜਾ ਸਾਹਿਬ ਵੱਲ ਨੂੰ ਮੁੜ ਗਏ ਆ। ਇੱਧਰਲੀ ਸਾਈਡ ਪਾਰਕਿੰਗ ਕਾਫੀ ਵੱਡੀ ਬਣੀ ਹੋਈ ਹੈ, ਤਾਂ ਕਰਕੇ ਇੱਧਰੋਂ ਆਏ ਨਹੀਂ ਤਾਂ ਉਧਰੋਂ ਗਲੀਆਂ ਜਿਹੀ 'ਚ ਵੀ ਰਸਤਾ ਹੈਗਾ, ਲੇਕਿਨ ਉਧਰ ਦੁਕਾਨਾਂ ਕਾਫੀ ਬਣੀਆਂ ਹੋਈਆਂ, ਜਿਵੇਂ ਕੋਈ ਹਨਾ ਗੁਰਦੁਆਰਾ ਸਾਹਿਬ ਦੇ ਬਾਹਰ ਦੁਕਾਨਾਂ ਹੁੰਦੀਆਂ ਨੇ ਬੱਚਿਆਂ ਦੇ ਖਿਡੌਣੇ ਜਾਂ ਪ੍ਰਸ਼ਾਦ, ਤੇ ਉਸ ਕਰਕੇ ਉਧਰੋਂ ਫਿਰ ਜਾਣਾ ਥੋੜਾ ਜਿਹਾ ਔਖਾ ਲੱਗਦਾ, ਕਿਉਂਕਿ ਟ੍ਰੈਫਿਕ ਕਾਫੀ ਜ਼ਿਆਦਾ ਹੋ ਸਕਦੀ ਹੈ, ਗੱਡੀਆਂ ਫਸ ਜਾਂਦੀਆਂ ਨੇ ਇੱਧਰੋਂ। ਇੱਧਰ ਪਾਰਕਿੰਗ ਬਹੁਤ ਵੱਡੀ ਬਣੀ ਹੋਈ ਹੈ। ਆਪਾਂ ਇੱਧਰੋਂ ਆ ਗਏ ਹਾਂ। ਗੁਰੂ ਹਰਕ੍ਰਿਸ਼ਨ ਸਾਹਿਬ ਖਾਲਸਾ ਕਾਲਜ ਵੀ ਹੈਗਾ ਇੱਥੇ।
ਫੋਨ ਨਹੀਂ ਲੈਣਾ ਪਟਕੀ ਬੰਨ ਕੇ।
ਇਹ ਅੱਜ ਕੱਲ੍ਹ ਫੋਨ ਦੇ ਮਗਰ ਪੈਣ ਲੱਗੀ, ਜਦ ਕਿ ਫੋਨ ਇਹਨੂੰ ਪਤਾ ਵੀ ਨਹੀਂ ਕੀ ਹੁੰਦਾ। ਇਹ ਉਹ ਨਵੀਂ ਜਿਹੀ ਚੀਜ਼ ਦਿਖਦੀ ਹੈ ਨਾ ਵੀ ਮੰਮੀ ਪਾਪਾ ਨੇ ਚੱਕਿਆ ਹੁੰਦਾ ਵੀ ਮੈਂ ਵੀ ਚੱਕ ਲਾਂ।
ਹਮ।
ਚਲੋ ਜੀ, ਪਹੁੰਚ ਕੇ ਬਸ।
ਇਹ ਵੱਡੀ ਗੱਲ ਹੈ ਜੀ, ਇੱਧਰਲੀ ਬਾਹਰੋਂ ਬਾਹਰ ਪਾਰਕਿੰਗ ਕਾਫੀ ਖੁੱਲੀ ਹੈਗੀ ਹੈ। ਲਓ ਜੀ, ਐਂਟਰੀ ਗੁਰਦੁਆਰਾ ਸਾਹਿਬ ਵਿਖੇ। ਵਾਹਿਗੁਰੂ ਜੀ, ਵਾਹਿਗੁਰੂ ਜੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਚਲੋ ਜੀ, ਵਾਹਿਗੁਰੂ ਵਾਹਿਗੁਰੂ। ਪੰਜੋਖੜਾ ਸਾਹਿਬ ਪਹੁੰਚ ਗਏ ਜੀ। ਇੱਥੋਂ ਦੇ ਇਤਿਹਾਸ ਬਾਰੇ ਤੁਹਾਨੂੰ ਦੱਸਦੇ ਹਾਂ ਜੀ। ਬਹੁਤ ਬਹੁਤ ਹੀ ਆਨੰਦ ਭਰੀ ਜਗ੍ਹਾ ਹੈ ਜੀ। ਕਿ ਗੁਰਦੁਆਰਾ ਸਾਹਿਬ ਜਿੱਥੇ ਵੀ ਜਾਈਏ ਆਨੰਦ ਉੱਥੇ ਹੁੰਦਾ ਹੀ ਹੈ। ਪਰ ਆਪਾਂ ਇੱਥੋਂ ਦਾ ਬਾਰੇ ਤੁਹਾਨੂੰ ਥੋੜ੍ਹੀ ਜਿਹੀ ਵਿਸਤਾਰ ਵਿੱਚ ਦੱਸਾਂਗੇ। ਪਹਿਲਾਂ ਮੱਥਾ ਟੇਕ ਲਈਏ, ਤੁਹਾਨੂੰ ਦਰਸ਼ਨ ਕਰਾ ਦਈਏ। ਜਿਹੜੇ ਵੀਰ ਭੈਣ ਇੱਥੇ ਪਹਿਲੀ ਵਾਰ ਸਾਡੇ ਨਾਲ ਆਏ ਨੇ ਵੀਡੀਓ ਦੇ ਮਾਧਿਅਮ ਨਾਲ, ਤੇ ਉਹਨਾਂ ਨੂੰ ਦਰਸ਼ਨ ਕਰਾ ਦਈਏ। ਸ਼ੂਜ਼ ਉੱਥੇ ਲਾ ਦਈਏ, ਮੈਨੂੰ ਲੱਗਦਾ ਅੰਦਰ ਹੀ ਲਾਵਾਂਗੇ ਕਿਰਨ।
ਕਿਉਂ?
ਪਤਾ ਕਿਉਂ? ਇੱਥੇ ਤੁਰ ਕੇ ਜਾਣਾ ਪਏਗਾ, ਗਰਮ ਬਹੁਤ ਹੋਣੀ ਸਾਰੀ ਥਾਂ। ਬਾਕੀ ਦੇਖ ਲਓ ਤੁਸੀਂ।
ਉਹ ਫਿਰ ਉੱਥੇ ਨਾਲ ਤੇ ਹੈ ਜੋੜਾ ਘਰ ਜਮਾ ਕਰਾਉਣ ਵਾਸਤੇ।
ਤੇ ਇੱਥੋਂ ਹਾਂ ਹਾਂ ਚਲੇ ਜਾਂਗੇ ਵੈਸੇ।
ਚੱਲ ਜਾਂਗੇ।
ਪੱਕੀ ਗੱਲ ਹੈ?
ਹਾਂ ਹਾਂ, ਜੋੜਾ ਘਰ ਇੱਥੇ ਜਮਾ ਕਰਾਉਣੇ ਪੈਣੇ ਆਪਾਂ ਨੂੰ ਫਿਰ, ਹੈਨਾ?
ਚਲੋ ਗੱਡੀ ਛਾਵੇਂ, ਉਹ ਵੈਸੇ ਹੀ ਕੁਦਰਤੀ ਸਾਨੂੰ ਜਗ੍ਹਾ ਮਿਲ ਗਈ ਛਾਵੇਂ ਖੜੀ ਕਰਨ ਦੀ। ਲਓ ਜੀ, PPF ਕਰਨ ਨਾਲ ਨਾ ਗੱਡੀ ਵਾਕਈ ਸ਼ਾਈਨ ਬਹੁਤ ਆ ਜਾਂਦੀ ਗੱਡੀ 'ਚ, ਨੋ ਡਾਊਟ। ਥੱਲੇ ਪੈਰ ਮੈਂ ਕਿਰਨ ਨੂੰ ਕਿਹਾ ਵੀ ਸੀ, ਬੜੀ ਗਰਮ ਥਾਂ ਹੈ। ਚਲੋ ਜੀ, ਮਾਲਕ ਦੇ ਘਰੇ ਪਹੁੰਚ ਗਏ ਤਾਂ ਵੈਸੇ ਹੀ ਠੰਡ ਪੈ ਜਾਣੀ ਹੈ, ਪਰ ਥਾਂ ਵਾਕਈ ਬਹੁਤ ਗਰਮ ਹੈ। ਆ ਗਿਆ ਮੈਟ, ਖੜ ਗਿਆ ਫਿਰ
ਇੱਥੇ ਇੱਕ ਆਣ ਕੇ ਲੱਗਾ ਥੋੜਾ ਜਿਹਾ ਮਾੜਾ ਜਿਹਾ, ਹਾਂ, ਪਰ ਆਹ ਨਾਲ ਹੀ ਆ।
ਹਨਾ? ਹਾਂ, ਨਾਲ ਹੀ ਹੈ। ਚਲੋ ਜੀ, ਗੁਰਦੁਆਰਾ ਸਾਹਿਬ ਪਹੁੰਚੇ ਹਾਂ। ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਦਾ ਗੁਰਦੁਆਰਾ ਹੈ, ਅੱਠਵੇਂ ਪਾਤਸ਼ਾਹੀ ਜੀ ਦਾ। ਪੰਜੋਖੜਾ ਸਾਹਿਬ ਪਹੁੰਚ ਕੇ ਅਸੀਂ ਗੁਰਦੁਆਰਾ ਦੇ ਦਰਬਾਰ ਸਾਹਿਬ ਦੇ ਅੰਦਰ ਗਏ ਮੱਥਾ ਟੇਕਣ ਵਾਸਤੇ। ਇੱਥੋਂ ਦੇ ਇਤਿਹਾਸ ਦੀ ਜੇ ਮੈਂ ਗੱਲ ਕਰਾਂ, ਜਦੋਂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਅੱਠਵੇਂ ਪਾਤਸ਼ਾਹੀ ਜਦੋਂ ਇੱਥੇ ਆਏ ਸਨ, ਉੱਥੇ ਇਹਨਾਂ ਨੇ ਇੱਕ ਗੂੰਗੇ ਬੋਲੇ ਇਨਸਾਨ ਤੋਂ, ਗੂੰਗੇ ਬੋਲੇ ਤੋਂ ਗੀਤਾ ਦੇ ਸ਼ਲੋਕ ਪੜ੍ਹਵਾਏ ਸੀ, ਉਹਨੂੰ ਬੋਲਣ ਲਾ ਦਿੱਤਾ ਸੀ। ਉਦੋਂ ਤੋਂ ਇੱਥੋਂ ਦੀ ਆਹੀ ਮਾਨਤਾ ਕਿ ਜਿਹੜੇ ਵੀ ਇਨਸਾਨ ਨੂੰ ਬੋਲਣ ਦੇ ਵਿੱਚ ਜਾਂ ਸੁਣਨ ਦੇ ਵਿੱਚ ਕੋਈ ਤਕਲੀਫ ਹੁੰਦੀ ਹੈ, ਚਾਹੇ ਛੋਟੇ ਬੱਚੇ ਹੁੰਦੇ ਨੇ, ਇੱਥੇ ਆ ਕੇ ਸੁੱਖ ਸੁੱਖਦੇ ਨੇ ਤੇ ਪਰਮਾਤਮਾ ਦੀ ਬਹੁਤ ਮਿਹਰ ਹੁੰਦੀ ਹੈ, ਬਹੁਤ ਕਿਰਪਾ ਹੁੰਦੀ ਹੈ ਕਿ ਇੱਥੋਂ ਕਰੋੜਾਂ ਹੀ ਲੋਕ ਠੀਕ ਹੋ ਕੇ ਗਏ ਨੇ। ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਤੋਂ ਬਾਅਦ ਅਸੀਂ ਗਏ ਭੋਰਾ ਸਾਹਿਬ ਦੇ ਵਿੱਚ। ਇਹ ਭੋਰਾ ਸਾਹਿਬ ਦੀ ਜੇ ਮੈਂ ਗੱਲ ਕਰਾਂ, ਇੱਥੇ ਨਾਨਕਸ਼ਾਹੀ ਇੱਟਾਂ ਦੇ ਨਾਲ ਕਵਰ ਕੀਤਾ ਹੋਇਆ, ਕਿਉਂਕਿ ਇਹ ਪੁਰਾਣਾ ਗੁਰਦੁਆਰਾ ਸਾਹਿਬ ਦਾ ਸਥਾਨ ਹੈ ਜੋ ਕਿ ਬਹੁਤ ਪੁਰਾਣਾ ਹੈਗਾ ਮਹਾਰਾਜ ਦੇ ਸਮੇਂ ਦਾ, ਤੇ ਉਹਨੂੰ ਫਿਰ ਚੰਗੀ ਤਰ੍ਹਾਂ ਸ਼ੀਸ਼ੇ ਦੇ ਵਿੱਚ ਕਵਰ ਕਰ ਦਿੱਤਾ ਗਿਆ ਹੈ। ਤੇ ਇਹਦੇ ਉੱਪਰ ਹੀ ਜਦੋਂ ਗੁਰਦੁਆਰਾ ਬਣਿਆ ਸੀ, ਨਵੀਂ ਇਮਾਰਤ ਬਣੀ ਸੀ, ਉਹ ਉੱਪਰ ਹੀ ਬਣਾ ਦਿੱਤੀ ਗਈ ਹੈ। ਤੇ ਨਿਸ਼ਾਨ ਸਾਹਿਬ ਵੀ ਬਾਬਾ ਜੀ ਨੇ ਆਪ ਲਗਾਇਆ ਸੀ, ਤੇ ਉਸ ਥਾਂ ਉਸ ਸਮੇਂ ਦੀਆਂ ਇੱਟਾਂ ਹਾਲੇ ਵੀ ਇੱਥੇ ਮੌਜੂਦ ਨੇ, ਨਾਨਕਸ਼ਾਹੀ ਇੱਟਾਂ। ਤੇ ਇਹ ਇੱਥੋਂ ਦਾ ਇਤਿਹਾਸ ਹੈ ਜੀ ਗੁਰਦੁਆਰਾ ਸਾਹਿਬ ਜੀ ਦਾ। ਇਹ ਗੁਰਦੁਆਰਾ ਸਾਹਿਬ ਅੰਬਾਲੇ ਦੇ ਬਿਲਕੁਲ ਕੋਲ ਪੈ ਜਾਂਦਾ, ਕੋਈ ਜ਼ਿਆਦਾ ਲੰਬੀ ਵਾਟ ਤੇ ਨਹੀਂ ਹੈਗਾ, ਪੰਜਾਬ ਦੇ ਬਿਲਕੁਲ ਨਾਲ ਹੀ ਪੈ ਜਾਂਦਾ ਅੰਬਾਲਾ ਵੀ। ਜੇਕਰ ਤੁਸੀਂ ਸਾਰੇ ਜਾਣਾ ਚਾਹੁੰਦੇ, ਇੱਥੇ ਜ਼ਰੂਰ ਹੋ ਕੇ ਆਇਓ, ਦਰਸ਼ਨ ਕਰਿਓ ਮਹਾਰਾਜ ਦੇ, ਸ਼ੁਕਰਾਨ ਕਰਿਓ ਜ਼ਿੰਦਗੀ ਦੇ ਵਿੱਚ ਜੋ ਕੁਝ ਤੁਹਾਨੂੰ ਮਿਲਿਆ ਹੈ।
ਹਾਂਜੀ, ਇਹ ਬਾਤ ਹਾਂ ਘਟਾਇਆ ਘਟਾਇਆ, ਕਾਫੀ ਘਟਾਇਆ, ਚੁੱਗਾ ਨਹੀਂ ਹੋਇਆ।
ਸਰੋਵਰ ਕਿੰਨਾ ਡੂੰਘਾ ਹੋ ਗਿਆ ਨਾ, ਪਾਣੀ ਮੈਨੂੰ ਲੱਗਦਾ ਘਟਾਇਆ, ਨਵਾਂ ਬਣ ਰਿਹਾ ਨਾ। ਸਹੀ ਗੱਲ
ਇਬਾਦਤ ਓਏ।
ਹੈ।
ਹਾਂਜੀ,
ਹਾਏ ਹਾਏ ਹਾਏ, ਕਿੰਨੀ ਖੁਸ਼ੀ ਹੈ।
ਇਹ ਵੀ ਪੂਰਾ ਸਕੂਨ ਲੈਂਦੇ ਗੁਰਦੁਆਰਾ ਸਾਹਿਬ ਆ ਕੇ ਨਾ।
ਹਾਂ ਹਾਂ, ਪੂਰਾ ਆਨੰਦ ਲੈਂਦੀ ਹਾਂ,
ਇਸ ਮੰਨ ਲਓ ਬਾਬਾ ਜੀ ਦਾ ਸ਼ੁਕਰਾਨਾ ਕਰਦੇ ਕਿ ਇਤਨਾ ਪਿਆਰਾ ਬੱਚਾ ਮਿਲਿਆ।
ਕਿਉਂਕਿ ਜਦੋਂ ਅਸੀਂ ਸ਼ਾਮ ਨੂੰ ਉੱਥੇ ਜਾਂਦੇ ਆ ਨਾ ਸਿੰਘ ਸ਼ਹੀਦਾਂ ਸਾਹਿਬ, ਅਸੀਂ ਸ਼ਾਮ ਨੂੰ ਜਾਂਦੇ, ਪਹਿਲਾਂ ਅਸੀਂ ਸਵੇਰੇ ਜਾਂਦੇ ਹੁੰਦੇ ਸੀ ਤੇ ਪੂਰਾ ਆਰਾਮ ਨਾਲ ਬਹਿ ਕੇ ਕੀਰਤਨ ਸੁਣਦੀ ਆ ਤੇ ਬਾਬਿਆਂ ਕੋਲੋਂ ਟੋਫੀਆਂ ਟੂਫੀਆਂ ਲੈ ਕੇ ਆ ਜਾਂਦੀ।
ਮੱਥਾ ਟੇਕਣ ਤੋਂ ਬਾਅਦ ਆਪਾਂ ਗੁਰਦੁਆਰਾ ਸਾਹਿਬ ਜੀ ਤੋਂ ਬਾਹਰ ਆ ਕੇ ਤੇ ਇੱਥੇ ਮੈਂ ਵੀਡੀਓ ਬਣਾਈ ਹੈ ਸ਼ਲੋਕ ਦੀ, ਤੁਸੀਂ ਲੈ ਸਕਦੇ ਹੋ ਹੁਕਮਨਾਮਾ, ਪੋਜ਼ ਕਰਕੇ ਪੜ੍ਹ ਸਕਦੇ ਹੋ। ਪੈਰ ਸੜਨਗੇ ਹੁਣ ਦੁਬਾਰਾ।
ਗੱਡੀ ਖੋਲ ਦੋ।
ਉੱਥੇ ਜਾ ਕੇ ਤਾਂ ਕੋਈ ਚੱਕਰ ਨਹੀਂ, ਉੱਥੇ ਤਾਂ ਛਾਂ ਹੈ।
ਨਹੀਂ,
ਮੈਂ ਨਹੀਂ ਖੋਲਦਾ, ਸੜੋ ਸੜੋ। ਚਲੋ ਚਲੀਏ। ਲੰਗਰ ਹਾਲ ਵੀ ਚੇਂਜ ਕਰਤਾ ਨਾ, ਪਹਿਲੇ ਇੱਧਰ ਹੁੰਦਾ ਸੀ ਯਾਰ ਗੁਰੂ ਕਾ, ਇੱਥੇ ਮਿਲੇ ਦਾ।
ਆਹੋ,
ਹਾਂ, ਹੋਇਆ ਕੁਝ ਚੇਂਜ।
ਨਵਾਂ ਬਣਿਆ
ਫਾਸਟ ਫਾਸਟ ਫਾਸਟ।
ਇੱਥੋਂ ਸਾਰਾ ਖਾਲੀ ਹੋ ਗਿਆ ਨਾ।
ਹਾਂ, ਹੋਏ ਹੋਏ ਹੋਏ, ਪੈਰ ਸੜ ਗਏ, ਪੈਰ ਸੜ ਗਏ, ਪੈਰ ਸੜ ਗਏ, ਪੈਰ ਸੜ ਗਏ।
ਠੀਕ ਜੀ, ਆਹ ਥਾਂ ਤੇ।
ਸਿੱਧਾ ਟੱਪ ਜਾਓ। ਦੌੜ ਗਈ, ਦੌੜ ਗਈ ਕਰਾਂ।
ਪਾਪਾ।
ਗਰਮੀ ਬਹੁਤ ਜ਼ਿਆਦਾ ਹੋ ਗਈ ਅਚਾਨਕ। ਤੇ ਚਲੋ ਦਰਸ਼ਨ ਹੋ ਗਏ ਮਾਲਕ ਦੇ, ਸਾਨੂੰ ਏਡੀ ਵੱਡੀ ਬਹੁਤ ਖੁਸ਼ੀ ਹੈ ਕਿ ਦਰਸ਼ਨ ਹੋ ਗਏ। ਤੇ ਦਰਸ਼ਨਾਂ ਤੋਂ ਬਾਅਦ ਹੁਣ ਚੱਲੀਏ ਵਾਪਸ ਮੋਹਾਲੀ ਨੂੰ, ਚਾਲੇ ਪਾਈਏ। 2:30 ਵੱਜ ਗਏ ਨੇ, 3:30 ਜਾਂ 4 ਵਜੇ ਤੱਕ ਪਹੁੰਚ ਜਾਂਗੇ ਆਪਾਂ। ਲੋ ਜੀ, ਵਾਪਸ ਆ ਰਹੇ ਸੀ ਪੰਜੋਖੜਾ ਸਾਹਿਬ ਤੋਂ ਤੇ ਹੁਣ ਅਸੀਂ ਆਏ ਆ ਜੀ ਅੰਬਾਲਾ ਚੰਡੀਗੜ੍ਹ ਵਾਲੇ ਹਾਈਵੇ ਤੋਂ, ਕਿਉਂਕਿ ਜੇ ਅਸੀਂ ਵਾਪਸੀ ਵੀ ਕਰਨੀ ਹੁੰਦੀ ਨਾਡਾ ਸਾਹਿਬ ਵੱਲ ਦੀ, ਫਿਰ ਆਪਾਂ ਉਧਰੋਂ ਜਾਂਦੇ, ਪਰ ਹੁਣ ਸਾਨੂੰ ਇਧਰੋਂ ਸੌਖਾ ਪਊਗਾ, ਕਿਉਂਕਿ ਜਾਣ ਲੱਗੇ ਜਦੋਂ ਆਪਾਂ ਸਿੱਧਾ ਘਰ ਜਾਣਾ, ਫਿਰ ਆਪਾਂ ਨੂੰ ਜ਼ੀਰਕਪੁਰ ਵੜਨ ਦੀ ਲੋੜ ਨਹੀਂ ਕਿ ਬਾਹਰੋਂ ਬਾਹਰ ਆਪਾਂ ਸਿੱਧਾ ਸੌਖੇ ਰਸਤੇ ਤੋਂ ਚਲੇ ਜਾਵਾਂਗੇ, ਹਨਾ। ਲਓ ਜੀ ਦੋਸਤੋ, ਅਸੀਂ ਆ ਗਏ ਸੀ ਵਾਪਸ ਪੰਜੋਖੜਾ ਸਾਹਿਬ ਦੇ ਦਰਸ਼ਨ ਕਰਕੇ ਤੇ ਨਾਲ ਹੀ ਨਾਡਾ ਸਾਹਿਬ ਦੇ ਦਰਸ਼ਨ ਕਰਕੇ ਆ ਕੇ ਮੈਂ ਮੀਟਿੰਗ ਸੀ ਮੇਰੀ, ਮੈਂ ਮੀਟਿੰਗ ਅਟੈਂਡ ਕੀਤੀ। ਉਸ ਤੋਂ ਬਾਅਦ ਰਾਤ ਦੇ ਵੱਜ ਗਏ ਨੇ 8 ਤੇ ਰਸਤੇ 'ਚ ਮੈਂ ਆਪਣੇ ਇੱਕ ਮਿੱਤਰ ਕੋਲ ਵੀ ਰੁਕਿਆ ਸੀ, ਉੱਥੇ ਵੀ ਗਏ ਤੇ ਹੁਣ ਰੋਟੀ ਖਾਈਏ ਤੇ ਰੈਸਟ ਸੋਈਏ। ਤੇ ਕੱਲ ਦਾ ਵਲੋਗ ਤੁਸੀਂ ਦੇਖਣਾ ਨਾ ਭੁੱਲਿਓ, ਕਿਉਂਕਿ ਕੱਲ ਅਸੀਂ ਜਿਹੜੀ ਨਵੀਂ ਟ੍ਰਿਪ ਸਟਾਰਟ ਹੋ ਰਹੀ ਹੈ ਉਹਦੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ ਤੇ ਤੁਹਾਡੇ ਤੋਂ ਵੀ ਬੜੀਆਂ ਸਲਾਹ ਮਸ਼ਵਰੇ ਲੈਣੇ ਨੇ, ਰਾਏ ਲੈਣੀਆਂ ਨੇ ਨਵੀਂ ਟ੍ਰਿਪ ਬਾਰੇ, ਕਿਉਂਕਿ ਜਿਹੜੀ ਹੈਗੀ ਹੈ ਉਹ ਬੜੀ ਇੰਪੋਰਟੈਂਟ ਚੀਜ਼ ਹੈ, ਉਹ ਤੁਸੀਂ ਜ਼ਰੂਰ ਦੇਖਿਓ। ਠੀਕ ਹੈ ਦੋਸਤੋ, ਤੇ ਉਦੋਂ ਤੱਕ ਮਿਲਦੇ ਹਾਂ ਤੁਹਾਨੂੰ ਕੱਲ। ਤੇ ਇਬਾਦਤ ਨੂੰ ਨੀਂਦ ਆ ਰਹੀ ਹੈ, ਇਬਾਦਤ ਮੈਨੂੰ ਦੇਖ ਰਹੀ ਹੈ, ਮੇਰਾ ਡੈਡੀ ਕਦੋਂ ਬੋਲਣਾ ਬੰਦ ਕਰੇ ਤੇ ਮੈਨੂੰ ਸਵਾਏ। ਤੇ ਆਪਾਂ ਮਿਲਦੇ ਹਾਂ ਕੱਲ, ਬਾਏ ਬਾਏ।